ਬਾਰਾਂ ਮਾਡਲ ਦਾ ਸਿਰਫ ਤੇ ਸਿਰਫ
ਅਠਾਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਉਹ ਨੱਬੇ ਕਿਹਾ ਦੀ ਮੈਨੂੰ ਕਿੱਦਾਂ
ਅਠਾਸੀ, ਸਿਰਫ ਪੈਂਹਠ ਹਜ਼ਾਰ ਰੁਪਏ ਦੀ ਨਵੀਂ ਸ਼ੇਪ ਦੀ ਵੈਗਨਰ ਦੇ ਦਾਂਗੇ।
ਕਾਲੇ ਰੰਗ ਦੀ
ਕਾਲੇ, ਠੀਕ ਹੈ ਜੀ। ਇੱਕ ਲੱਖ ਸਤਾਈ ਹਜ਼ਾਰ ਰੁਪਏ ਦੀ ਕਾਰ ਤੁਹਾਨੂੰ ਦੇ ਦਾਂਗੇ।
ਇੱਕ ਲੱਖ ਤੇ ਸਤਾਈ ਹਜ਼ਾਰ
ਸਤਾਈ ਹਜ਼ਾਰ।
ਸਤਾਈ ਹਜ਼ਾਰ ਰੁਪਏ,
ਦੇ ਵਿੱਚ।
ਦੋ ਹਜ਼ਾਰ ਉੱਨੀ ਮਾਡਲ ਬਰੀਨੋ, ਇੱਕੋ ਰੇਟ ਕਾਰ ਅਸੀਂ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਦੇ ਦੇਣੀ ਹੈ।
ਹਾਂ ਹਾਂ ਭਾਜੀ, ਇਹ ਸਮਝੋ ਬਾਹਰ ਆ ਕੰਮ। ਹਾਂ, ਅਠਾਰਾਂ, ਠੀਕ ਹੈ।
ਦੋ ਹਜ਼ਾਰ ਅਠਾਰਾਂ ਮਾਡਲ ਹੈ ਸਰ ਇਹ। ਠੀਕ ਹੈ ਜੀ, ਪੈਟਰੋਲ ਦੀ ਕਾਰ ਹੈ ਜੀ ਇਹ।
ਹੂੰ
ਤੇ ਛੋਟਾ ਰੇਟ ਤੁਹਾਨੂੰ ਕਾਰ ਦੇ ਦਾਂਗੇ ਤਿੰਨ ਪਝੱਤਰਾਂ ਦੀ।
ਭਾਜੀ, ਬਲੀਨੋ ਆਏ ਨੇ ਰੇਟ ਤੇ ਕਿੱਦਾਂ?
ਤੇਰਾਂ ਮਾਡਲ ਦੀ ਕਾਰ, ਫੁੱਲ ਇੰਸ਼ੋਰਡ, ਦੋਨੋਂ ਚਾਬੀਆਂ, ਦੂਜੇ ਨਾਂ ਦੀ ਕਾਰ ਹੈ ਜੀ।
ਹੂੰ
ਛੋਟਾ ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ, ਲੱਖ ਰੁਪਏ ਦੀ ਕਾਰ ਦੇ ਦਾਂਗੇ।
ਕਿੰਨਾ ਮਾਡਲ ਕਰਾ ਦਈਏ ਜ਼ਰਾ
ਚੌਦਾਂ ਮਾਡਲ, ਇੱਕ ਲੱਖ ਦੇ ਦਾਂਗੇ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਭਾਈ? ਸੋਲਾਂ ਮਾਡਲ, ਉੱਚੇ ਕਿੰਨੇ ਦੀ?
ਸਵਾ ਲੱਖ ਰੁਪਏ ਦੇ ਦਾਂਗੇ ਕਾਰ, ਸਵਾ ਲੱਖ ਰੁਪਏ।
ਇੱਕੋ ਰੇਟ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇ, ਪਚਾਸੀ ਹਜ਼ਾਰ ਰੁਪਏ ਦੀ, ਚੌਦਾਂ ਮਾਡਲ, ਛੋਟਾ ਰੇਟ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ, ਸੱਠ ਹਜ਼ਾਰ ਰੁਪਏ ਦੀ।
ਇੱਕ ਲੱਖ ਪਚਾਸੀ ਹਜ਼ਾਰ ਦੇ ਵਿੱਚ ਯਾਰ, ਜੈਨੂਅਨ ਚੱਲੀ ਇੱਕ ਲੱਖ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਮੈਂ ਇੱਕ ਵਾਅਦਾ ਕਰਦਾ ਵਾ, ਜਿਹੜੇ ਵੀ ਮੇਰੇ ਭਰਾ ਕਾਰ ਲੈਣ ਦਾ ਪਲਾਨ ਕਰ ਰਹੇ ਆ, ਜੇ ਉਹਨਾਂ ਦਾ ਬਜਟ ਸਕੂਟਰ ਦਾ, ਮੋਟਰਸਾਈਕਲ ਦਾ ਜਾਂ ਜਿਹੜਾ ਵੀ ਮਤਲਬ ਛੋਟਾ ਮੋਟਾ ਬਜਟ ਤੁਹਾਡਾ ਹੈਗਾ, ਭਾਵੇਂ ਪੁਰਾਣੇ ਸਕੂਟਰ ਦਾ ਵੀ ਆ, ਤਾਂ ਬਾਈ ਅੱਜ ਦੀ ਵੀਡੀਓ ਦੇ ਵਿੱਚ ਸਮਝ ਲਓ ਵੀ ਸਟਾਰਟਿੰਗ 'ਚ ਹੀ ਤੁਹਾਨੂੰ ਵਧਾਈਆਂ ਹੋ ਗਈਆਂ, ਕਾਰ ਦੀ ਚਾਬੀ ਅੱਜ ਤੁਹਾਡੇ ਹੱਥ 'ਚ ਫੜਾ ਦੇਣੀ ਆ। ਤੇ ਜਿਹੜੇ ਮੈਂ ਬੋਲ ਬੋਲ ਰਿਹਾ ਬਾਈ, ਇਹਨਾਂ ਨੂੰ ਸੱਚ ਜਾਣਿਓ, ਬਿਲਕੁਲ ਸੱਚ ਗੱਲਾਂ ਕਹੀਆਂ ਅੱਜ ਮੈਂ। ਤੇ ਅੱਜ ਜਿਹੜੀ ਜਗ੍ਹਾ ਤੇ ਖੜੇ ਆ ਬੜੀ ਖਾਸ ਜਗ੍ਹਾ ਬਾਈ, ਰੇਟ ਹੈ ਇਹਨਾਂ ਦੇ ਸੁਣ ਕੇ ਤੁਸੀਂ ਇੱਕ ਵਾਰ ਤਾਂ ਮੇਰੇ ਕੰਨਾਂ ਨੂੰ ਯਕੀਨ ਨਹੀਂ ਹੋਇਆ ਜਦੋਂ ਸਾਰੀ ਡਿਸਕਸ ਕਰ ਰਹੇ ਸੀ ਵੀ ਇਸ ਰੇਟਾਂ ਤੇ ਵੀ ਕਾਰਾਂ ਮਿਲ ਸਕਦੀਆਂ ਵਾ। ਅੱਜ ਨਜ਼ਾਰਾ ਆਊਗਾ ਤੁਹਾਨੂੰ ਪੂਰਾ, ਅਖੀਰ ਤੱਕ ਬਣੇ ਰਹੋ ਬਸ ਮੇਰੇ ਨਾਲ। ਅੱਜ ਮੈਂ ਖੜਾ ਬਾਈ ਗੁਰੂ ਨਾਨਕ ਮੋਟਰ ਦੇ ਉੱਤੇ, ਕਾਰ ਬਾਜ਼ਾਰ ਵੱਡੀ ਹੈਬੋਵਾਲ। ਤੁਹਾਨੂੰ ਸਾਰਾ ਐਡਰੈਸ ਦੱਸਾਂਗੇ, ਲੁਧਿਆਣੇ ਸ਼ਹਿਰ ਦੇ ਵਿੱਚ ਪੈਂਦਾ ਵਾ, ਪਿੰਡ ਦਾ ਨਾਮ, ਸਾਰੇ ਪ੍ਰੋਪਰ ਲੋਕੇਸ਼ਨ ਦੱਸਾਂਗੇ। ਗੁਰੂ ਨਾਨਕ ਮੋਟਰ ਦੀ ਪੂਰੀ ਟੀਮ ਆਪਣੇ ਨਾਲ ਆ। ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੈਮ ਹੋ?
ਸਤਿ ਸ਼੍ਰੀ ਅਕਾਲ ਜੀ। ਕਿਆ ਬਾਈ?
ਤੇ ਵੀਰੇ, ਜਿੱਦਾਂ ਮੈਂ ਸਟਾਰਟਿੰਗ 'ਚ ਹੀ ਕਿਹਾ ਵੀ ਬੰਦੇ ਅੱਜ ਮਤਲਬ ਪੂਰਾ ਐਨ ਵਧੀਆ ਤਰੀਕੇ ਨਾਲ ਫੋਨ ਸਾਈਡ ਤੇ ਰੱਖ ਦੇਣ, ਤੇ ਜੇ ਇਹਨਾਂ ਨੇ ਵੀਡੀਓ ਅੱਜ ਅਖੀਰ ਤੱਕ ਦੇਖ ਲਈ ਤਾਂ ਨਜ਼ਾਰਾ ਆਊਗਾ ਇਹਨਾਂ ਨੂੰ ਪੂਰਾ।
ਸਹੀ, ਹਾਂਜੀ ਹਾਂਜੀ
ਐਦਾਂ ਹੀ ਆ ਨਾ? ਕਰੀਏ ਸ਼ੁਰੂ ਫਿਰ?
ਕਰੋ ਜੀ।
ਪਹਿਲਾਂ ਇਹ ਦੱਸ ਦਿਓ ਵੀ ਆਪਣੀ ਮੇਨ ਲੋਕੇਸ਼ਨ ਕੀ ਪੈਂਦੀ ਹੈ?
ਆਪਣੀ ਵੱਡੀ ਹੈਬੋਵਾਲ ਬੱਲੋਕੀ, ਗੁਰੂ ਨਾਨਕ ਮੋਟਰ।
ਹਾਂਜੀ, ਬੱਲੋਕੇ।
ਹਾਂਜੀ
ਤੇ ਬਾਕੀ ਬਾਈ ਡਿਸਕ੍ਰਿਪਸ਼ਨ 'ਚ ਤੁਹਾਨੂੰ ਮੈਂ ਲਿੰਕ ਪਾ ਦੇਣਾ ਵਾ, ਉਹਦੇ ਤੇ ਜਾ ਕੇ ਨਾ ਸਾਰੀ ਲੋਕੇਸ਼ਨ ਤੁਹਾਨੂੰ ਸ਼ੋਅ ਹੋ ਜਾਊਗੀ। ਮੇਨ ਮੇਨ ਬੱਲੋਕੇ ਪਿੰਡ ਪੈਂਦਾ ਆਪਣਾ।
ਹਾਂਜੀ।
ਕਰੀਏ ਸ਼ੁਰੂ ਫਿਰ ਇੱਕ ਇੱਕ ਕਰਕੇ? ਆ ਜਾਓ ਫਿਰ, ਇੱਕ ਇੱਕ ਕਰਕੇ ਕਾਰਾਂ ਦਿਖਾਣੀਆਂ ਤੁਹਾਨੂੰ ਸ਼ੁਰੂ ਕਰਦੇ ਆਂ ਬਿਨਾਂ ਟਾਈਮ ਵੇਸਟ ਕੀਤੇ ਬਾਈ। ਸਭ ਤੋਂ ਪਹਿਲੀ ਆਪਾਂ ਨਿਸਾਨ ਦੀ ਮਾਈਕਰਾ ਦਿਖਾ ਦਿੰਨੇ ਆ। ਆ ਜਾਓ ਵੀਰੇ, ਕਿੰਨਾ ਮਾਡਲ ਆ ਇਹ? ਮਾਡਲ?
ਗਿਆਰਾਂ ਮਾਡਲ ਆ ਭਾਜੀ,
ਹਾਂ, ਦੋ ਹਜ਼ਾਰ ਗਿਆਰਾਂ ਮਾਡਲ, ਨਾਮ ਸੈਕਿੰਡ ਓਨਰ ਦੀ ਆ, ਡੀਜ਼ਲ ਦੀ ਕਾਰ ਆ।
ਹਾਂਜੀ, ਨਾਮ ਸੈਕਿੰਡ ਓਨਰ। ਹਾਂਜੀ
ਤੇ ਕਿਹੜੀ ਵਾਲੀ? ਪੁਸ਼ ਬਟਨ ਵਾਲੀ ਹੈ?
ਹਾਂਜੀ, ਪੁਸ਼ ਬਟਨ ਸਟਾਰਟ ਹੈ ਜੀ।
ਪੁਸ਼ ਬਟਨ ਸਟਾਰਟ ਆ ਗਈ ਬਾਈ। ਇੰਟੀਰੀਅਰ ਦੇਖੋ ਕਾਰ ਦਾ, ਟਾਇਰ ਟੱਪਾ ਜਮਾ ਓਕੇ ਰਿਪੋਰਟ ਪਿਆ।
ਟਾਇਰ ਸਾਰੇ ਨਵੇਂ।
ਠੀਕ ਹੈ, ਪੈਸੇ
ਪੈਸੇ ਸਵਾ ਲੱਖ ਰੁਪਏ ਦੇ ਦਾਂਗੇ ਕਾਰ, ਸਵਾ ਲੱਖ ਰੁਪਏ ਦੀ।
ਕਿੰਨੇ ਦੀ? ਮੈਂ ਉਹ ਬਿਲਕੁਲ ਨਾ ਇੱਕ ਚੀਜ਼ ਦਾ ਧਿਆਨ ਰੱਖਿਓ, ਆਪਣੀ ਪਹਿਲੀ ਵੀਡੀਓ ਆ, ਮੈਨੂੰ ਪਤਾ ਬਾਈ ਹੋਣੀ ਥੋੜਾ ਨਾ ਜਰਕਣਗੇ ਤੇ ਥੋੜਾ ਜਿਹਾ ਕੋਆਪਰੇਟ ਕਰਿਓ। ਸਵਾ ਲੱਖ ਦੀ ਕਾਰ, ਸੱਚ ਆ ਬਾਈ?
ਹਾਂਜੀ, ਸੱਚ ਹੈ, ਸੱਚ ਆ।
ਬਾਈ ਚਾਰ ਜਣੇ ਖੜੇ ਹੋ ਤੁਸੀਂ, ਸਵਾ ਲੱਖ ਦੀ ਚੱਕ ਲਓ ਬਾਈ, ਸਵਾ ਲੱਖ ਦਾ ਪਹਿਲਾ ਤੋਹਫਾ, ਡੀਜ਼ਲ ਦੀ, ਕਾਲੇ ਰੰਗ ਦੀ ਔਰ ਪੁਸ਼ ਬਟਨ ਸਟਾਰਟ।
ਸਵਾ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਉਹਦੇ ਬਾਅਦ ਆਹ
ਇਹ ਦੋ ਹਜ਼ਾਰ ਬਾਰਾਂ ਮਾਡਲ ਸਵਿਫਟ ਦੀ ਵੀ ਡੀ ਆਈ।
ਹਾਂ ਵੀਡੀਆਈ ਆ ਗਈ ਡੀਜ਼ਲ ਵਾਲੀ, ਨਾਮ ਸੈਕਿੰਡ ਓਨਰ ਦੀ ਕਾਰ, ਚੱਲੀ
ਹਾਂਜੀ ਹਾਂ, ਨਾਮ ਸੈਕਿੰਡ ਓਨਰ। ਹਾਂਜੀ, ਚੱਲੀ ਇਹ ਅੱਸੀ ਪਚਾਸੀ ਹਜ਼ਾਰ ਚੱਲੀ ਆ।
ਸਾਰੀ ਓਕੇ ਰਿਪੋਰਟ ਆ।
ਐਨ ਓਕੇ ਆ ਜੀ, ਲਾਈਟ ਟਾਇਰ ਲੱਗੇ ਹੋਏ ਆ ਗੱਡੀ ਨੂੰ।
ਲਾਈਟ ਟਾਇਰ ਬਾਈ ਚੈੱਕ ਕਰੋ, ਇੰਟੀਰੀਅਰ ਚੈੱਕ ਕਰੋ। ਮੈਂ ਕਹਿੰਦਾ ਅੱਜ ਤੁਹਾਨੂੰ ਆਈ ਟਵੰਟੀ ਵੀ ਅੱਜ ਇਹੋ ਜਿਹੇ ਰੇਟ ਤੇ ਦੇ ਦੇਣੀ ਆ ਨਾ ਵੀ ਤੁਸੀਂ ਕਹਿਣਾ ਫੋਨ ਲਾ ਕੇ ਵੀ ਬਾਈ ਭੱਜੇ ਆ ਗਏ ਬਸ ਅਸੀਂ। ਵੀਰੇ ਪੈਸੇ ਦੱਸ ਦਿਓ ਇਹਦੇ।
ਪੈਸੇ ਛੋਟਾ ਰੇਟ ਆ, ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਪੱਕੀ ਗੱਲ ਹੈ ਭਾਜੀ?
ਹਾਂਜੀ, ਸਵਿਫਟ ਆ, ਸਵਿਫਟ ਸਵਿਫਟ ਆ ਰੇਟ ਤੇ ਮਿਲਣੀ ਨਹੀਂ ਤੁਹਾਨੂੰ, ਨਵੀਂ ਸ਼ੇਪ ਦੀ, ਲਾਈਟ ਟਾਇਰ ਐਕਸਟਰਾ ਲੱਗੇ ਨੇ ਗੱਡੀ ਨੂੰ।
ਦੇਖ ਲਓ, ਦੋ ਲੱਖ ਤੇ ਪਝੱਤਰ ਹਜ਼ਾਰ ਬਾਈ, ਦੇਖ ਲਓ ਬਾਈ, ਲੋਕਾਂ ਨੇ ਭੱਜੇ ਆਣਾ ਵੇ।
ਪਝੱਤਰ ਹਜ਼ਾਰ ਰੁਪਏ ਦੀ। ਹਾਂਜੀ ਬਾਪਾ, ਰੇਟ ਜੀ ਬਿਲਕੁਲ ਜਾਇਜ਼ ਹੀ ਦੱਸਿਆ।
ਆਈ ਟਵੰਟੀ ਆ ਕਿਹੜੀ ਜਿਹੜੀ?
ਆਈ ਟਵੰਟੀ ਦੋ ਹਜ਼ਾਰ ਚੌਦਾਂ ਮਾਡਲ,
ਅੱਛਾ
ਸੈਕਿੰਡ ਓਨਰ, ਸਪੋਰਟਸ, ਪੁਸ਼ ਬਟਨ ਸਟਾਰਟ, ਡੀਜ਼ਲ ਡੀਜ਼ਲ.
ਹਾਂ, ਇਹ ਡੀਜ਼ਲ ਹੀ ਆ। ਇਹ ਕੀ ਕਹਿੰਦੀ ਆ? ਇਹ ਸਵਾ ਚਾਰ ਚਾਰ, ਸਾਢੇ ਚਾਰ ਚਾਰ ਲੱਖ ਮਿਨੀਮਮ ਟੂ ਮਿਨੀਮਮ ਮੈਂ ਸ਼ੂਟ ਕੀਤਾ ਵਾ। ਤੁਸੀਂ ਕੀ ਅੱਜ ਪਟਾਕਾ ਪਾਣਾ ਵਾ?
ਮੈਂ ਪਟਾਕਾ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦੂੰਗਾ ਤੁਹਾਨੂੰ last, push button start,
ਉਹ ਬੱਲੇ, push button start ਬਾਈ, ਸਹੀ ਹੈ, ਅਲਾਏ ਲੱਗੇ ਹੋਏ ਆ, ਮਕੈਨੀਕਲੀ ਵੀ ਜ਼ੀਰੋ ਖਰਚਾ।
ਐਨ ਸਭ ਕੁਝ ਐਨ ਓਕੇ ਜੀ। ਗੱਡੀ ਵੱਲੋਂ ਫੁੱਲ ਫੁੱਲ ਤਸੱਲੀ ਕਰਕੇ ਲੈ ਕੇ ਜਾਓ ਕਾਰ ਨੂੰ।
ਲਓ ਫਿਰ ਮਿੱਤਰ ਪਿਆਰਿਓ, push button start, push button start, I twenty sports model.
push button start ਹੈ ਜੀ। ਚੌਦਾਂ,
ਲੈ ਫੇ ਮੇਰਾ ਭਰਾ, ਚੌਦਾਂ ਮਾਡਲ ਦੀ ਕਾਰ, ਮੇਰਾ ਭਰਾ ਲੱਭ ਕੇ ਦਿਖਾਇਓ, ਚੈਲੰਜ ਹੋ ਗਿਆ ਅੱਜ ਦਾ ਤਾਂ ਵੀ ਇਹੋ ਜਿਹੇ ਰੇਟ ਜੇ ਤੁਹਾਨੂੰ ਮਿਲ ਗਏ ਤਾਂ ਬਾਈ ਤੁਸੀਂ ਵੀਡੀਓ 'ਚ ਕਮੈਂਟ ਕਰਕੇ ਜਾਇਓ ਵੀ ਬਾਈ ਇਦੋਂ ਵੀ ਸਸਤੀ ਕਾਰ ਮਿਲਦੀ ਆ ਤਾਂ ਅਸੀਂ ਤੁਹਾਡੇ ਦੇਣਦਾਰ ਹੋਵਾਂਗੇ। ਹੋਰ ਦੱਸੋ। ਲੀਵਾ,
ਦੋ ਹਜ਼ਾਰ ਬਾਰਾਂ ਮਾਡਲ ਲੀਵਾ, ਛੋਟੇ ਜਿਹੇ ਰੇਟ ਤੇ ਦੇ ਦੇਣੀ ਆ।
ਹਾਂ ਜਮਾ ਨਿੱਕਾ।
ਛੋਟਾ ਜਿਹਾ ਦੱਸ ਦਈਏ,
ਅੱਛਾ ਲੋਕੀ ਦੱਸ ਦੋ ਪਹਿਲਾਂ ਕੀ ਮੰਗਦੇ।
ਲੋਕੀ ਮੈਂ ਦੋ ਪਝੱਤਰ ਪਝੱਤਰ, ਪਰ ਮੈਂ ਛੋਟੇ ਕਾਰ ਦੇ ਦੇ ਦੇਣੀ ਆ, ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਕਾਰ ਦੇ ਦੇਣੀ ਆ ਤੁਹਾਨੂੰ ਆਪਾਂ, ਇੰਸ਼ੋਰੈਂਸ ਫੁੱਲ ਨਾਲ।
ਹਾਂ ਚੱਕ ਲਓ, ਫੁੱਲ ਇੰਸ਼ੋਰੈਂਸ।
ਟਾਇਰ ਦੇ ਲਓ ਸਾਰੇ ਨਵੇਂ।
ਲੈ ਫੇ ਟਾਇਰ ਟੱਪਾ ਸਾਰਾ ਕੋਈ ਨਵਾਂ, ਨਾਲੇ ਲੀਵਾ ਦਾ ਬਾਈ ਨਾਮ ਆ। ਇੰਟੀਰੀਅਰ ਦੀ ਐਕਸਟੀਰੀਅਰ ਦੀ ਜਮਾ ਸਾਫ ਜਿਹਨੂੰ ਕਹਿੰਦੇ, ਜਿਹਦੇ ਤੋਂ ਮਰਜ਼ੀ ਚੈੱਕ ਕਰਕੇ ਫੇਰ ਕਾਰ ਲੈ ਕੇ ਜਾਇਓ। ਰੇਟ ਤੁਹਾਨੂੰ ਇੱਕੋ ਦੱਸਤਾ, ਦੋ ਲੱਖ ਤੇ ਪੱਚੀ ਹਜ਼ਾਰ,
ਦੋ ਲੱਖ ਪੱਚੀ ਹਜ਼ਾਰ ਦੀ ਇੰਸ਼ੋਰੈਂਸ ਫੁੱਲ।
ਇੰਸ਼ੋਰੈਂਸ ਇਹਦੀ ਫੁੱਲ ਆ। ਬਾਕੀ ਜਿਹੜੇ ਮੇਰੇ ਭਰਾਵਾਂ ਨੇ ਲੋਨ ਕਰਾਉਣਾ ਨਾ ਬਾਈ, ਉਹਨਾਂ ਨੂੰ ਲੋਨ ਦੀ ਫੈਸਿਲਿਟੀ ਹੈਗੀ ਆ। ਤੁਸੀਂ ਇੱਕ ਵਾਰੀ ਕਾਗਜ਼ ਪੱਤਰ ਲੈ ਕੇ ਆਇਓ ਆਪਣੇ, ਤੁਹਾਡਾ ਲੋਨ ਦਾ ਵੀ ਹੱਲ ਹੋ ਜੇ ਹੋ ਸਕਿਆ ਤਾਂ ਜ਼ਰੂਰ ਕਰਾ ਦਾਂਗੇ, ਨਹੀਂ ਤਾਂ ਜੇ ਕੈਸ਼ ਪੇਮੈਂਟ ਤੁਹਾਡੇ ਤੋਂ ਸਰਦੀ ਹੋਈ ਤਾਂ ਬਾਈ ਕੈਸ਼ ਹੀ ਕਾਰਾਂ ਲੈ ਕੇ ਜਾਇਓ, ਕਿਉਂਕਿ ਰੇਟ ਹੀ ਤੁਹਾਨੂੰ ਕੈਸ਼ ਵਾਲੇ ਦੇ ਦੇਣੇ ਆਪਾਂ, ਠੀਕ ਹੈ। ਉਹਦੇ ਬਾਅਦ ਵੀਰੇ ਆਹ ਖੜੀ ਐਮ ਜੀ ਹੈਕਟਰ।
ਇਹ ਦੋ ਹਜ਼ਾਰ ਉੱਨੀ ਮਾਡਲ, ਫਸਟ ਓਨਰ ਦੀ ਕਾਰ ਆ।
ਹਾਂ ਅੱਛਾ,
ਰੇਟ ਆਪਾਂ ਉਹ ਦੇ ਦੇਣਾ ਵਾ ਵੀ ਇਹ ਰੇਟ ਤੇ ਤੁਹਾਨੂੰ ਕਾਰ ਹੀ ਨਹੀਂ ਕਿਤੋਂ, ਧਮਾਕਾ ਰੇਟ ਪਾ ਦੇਣਾ ਆਪਾਂ ਇਹਦਾ ਗੱਡੀ ਦਾ।
ਧਮਾਕਾ, ਇਹੋ ਜਿਹੇ ਰੇਟ ਤੇ ਮਿਲਣੀ ਨਹੀਂ।
ਹਾਂਜੀ ਹਾਂਜੀ
ਦੱਸੋ ਫੇਰ, ਇੱਕੋ ਹੀ ਰੇਟ ਦੇ ਦਿਓ।
ਅੱਠ ਲੱਖ ਪੱਚੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ।
ਉਹ ਬਾਈ ਸਵਾ ਅੱਠ ਲੱਖ ਐਮ ਜੀ ਹੈਕਟਰ
ਹਾਂਜੀ, ਐਮ ਜੀ ਹੈਕਟਰ।
ਦੇ ਦਾਂਗੇ,
ਇਹ ਰੇਟ ਦੀ ਮੇਰੀ ਪੂਰੀ ਫੁੱਲ ਗਾਰੰਟੀ ਹੋਊਗੀ, ਜੇ ਇਹ ਰੇਟ ਤੇ ਕਿਤੇ ਤੁਹਾਨੂੰ ਕਾਰ ਮਿਲ ਜੂਗੀ।
ਦੇ ਦਾਂਗੇ ਕੁਨਾਲ ਭਾਈ, ਦੇ ਦਾਂਗੇ।
ਭਾਜੀ, ਦਸ ਦਸ ਮਾਡਲ ਫੋਰਚੂਨਰਾਂ ਦਾ ਰੇਟ ਆਂਦਾ
ਡੀਲਰ ਰੇਟ ਤੇ ਦੇਣੀ ਅੱਠ ਪੱਚੀ ਦੀ ਕਾਰ ਦੇ ਦਾਂਗੇ।
ਸਵਾ ਅੱਠ ਲੱਖ ਦੀ।
ਮੂਨ ਰੂਫ
ਬਾਈ ਸੱਚ ਜਾਣਿਓ, ਆਜੋ ਹੁਣ ਕਾਰ ਤੁਹਾਨੂੰ ਤੇ ਖੁੱਲੀ ਆ ਤਾਂ ਦਿਖਾ ਦਿੰਨੇ ਆ ਅੰਦਰੋਂ ਵੀ। ਕਾਰ ਐ ਨਾ ਜਾਣਿਓ ਵੀ ਖੱਚ ਕਾਰ, ਕਾਰ ਨਵੀਂ ਦਾ ਮਤਲਬ ਨਵੀਂ ਆ ਬਾਈ। ਆ ਦੇਖ ਲਓ, ਸਾਰਾ ਇੰਟੀਰੀਅਰ ਐ ਕੋਕੇ ਜਿਹੜੇ ਪਏ ਆ ਉੱਤੇ, ਚੈੱਕ ਕਰੋ, ਮੂਨ ਰੂਫ ਵਾਲੀ ਕਾਰ ਆ। ਲੈ ਫੇ ਸਾਰੀ ਰੀਨਲ ਦਾ ਮਤਲਬ ਸਾਰੀ ਰੀਨਲ ਕਾਰ।
ਸਾਰੇ ਓਰੀਜਨਲ
ਮੈਂ ਕਹਿੰਦਾ ਬਾਈ ਤੁਹਾਨੂੰ ਪੂਰਾ ਸਵਾਦ ਆਊਗਾ, ਅਖੀਰ ਤੱਕ ਬਸ ਵੀਡੀਓ ਦੇਖ ਲਿਓ। ਸਵਾ ਅੱਠ ਲੱਖ ਰੁਪਏ ਦੇ ਵਿੱਚ ਆ ਵੀ ਤੁਹਾਨੂੰ ਕਾਰ ਮਿਲ ਜਾਣੀ ਆ। ਫਾਈਨਾਂਸ ਇਹਦੇ ਤੇ ਅਸੀਂ ਕਰਾ ਦਾਂਗੇ, ਫਾਈਨਾਂਸ ਦਾ ਸਾਰਾ ਸੁਵਿਧਾ ਹੈਗੀ ਆ ਬਾਈ।
ਬਿਲਕੁਲ ਜੀ, ਕਰਾ ਦਾਂਗੇ, ਕਰਾ
ਕਾਲ ਕਰ ਲਿਓ, ਸਕਰੀਨ ਤੇ
ਕਰਾ ਦਾਂਗੇ।
ਕਰਾਂਗੇ।
ਨੰਬਰ ਜਿਹੜਾ ਪਾਇਆ।
ਅੱਠ ਲੱਖ ਦਾ ਲੋਨ ਹੀ ਕਰਾ ਦਾਂਗੇ,
ਫੇਰ ਰਹਿ ਕੀ ਗਿਆ, ਲੱਖ ਡੇਢ ਲੱਖ ਹੀ ਲਿਆਣਾ ਵਾ।
ਅੱਠ ਲੱਖ ਦਾ ਲੋਨ ਕਰਾ।
ਆਜੋ ਹੁਣ ਤੁਹਾਨੂੰ ਅੰਦਰ ਵੀ ਕਾਰਾਂ ਦਿਖਾਈਏ, ਆਜੋ ਮੇਰਾ ਭਰਾ। ਉਹਦੇ ਬਾਅਦ ਵੀਰੇ ਆਪਣੇ ਤੋਂ ਆ ਗਈ ਮਰਸੀਡੀਜ਼ C ਦੋ ਸੌ ਵੀਹ ਲਗਜ਼ਰੀ ਆ ਗਈ।
ਹਾਂਜੀ,
ਬਿਲਕੁਲ ਜੀ,
ਹੁਣ ਲਗਜ਼ਰੀ ਦਾ ਵੀ ਇਹੋ ਜਿਹੇ ਵਧੀਆ ਘੈਂਟ ਜਿਹਾ ਰੇਟ ਦੇਣਾ।
ਬਸ।
ਇਹੀ ਰੇਟ
ਹਾਂ,
ਦੱਸੋ ਫੇਰ ਇਹਦੀ ਡਿਟੇਲ ਦੱਸੋ।
ਦੋ ਹਜ਼ਾਰ ਨੌ ਮਾਡਲ ਆ, ਤੀਹ ਤੱਕ ਪਾਸਿੰਗ ਆ ਕਾਰ ਦੀ।
ਠੀਕ ਹੈ ਵੀਰੇ।
ਠੀਕ ਆ, ਰੇਟ ਆਪਾਂ ਇਹਦਾ ਛੋਟਾ ਜਿਹਾ ਦੇ ਦੇਣਾ ਵਾ, ਤਿੰਨ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ ਇਹ ਆਪਾਂ, ਦਸ ਹਜ਼ਾਰ ਰੁਪਏ ਦੀ ਮਰਸੀਡੀਜ਼,
ਹਾਂ, ਹੂੰ ਤਿੰਨ ਲੱਖ
ਦੇ ਦਾਂਗੇ ਕੁਨਾਲ ਭਾਈ, ਦੇ ਦਾਂਗੇ,
ਭਾਈ ਦੇ ਲਓ। ਮੈਂ ਨਾ ਪਹਿਲੀ ਵੀਡੀਓ ਹੋ ਰਹੀ ਆ ਆਪਣੀ, ਇਹ ਥੋੜਾ ਜਿਹਾ ਨਾ ਕੰਮ ਸਮਝੋ ਬਾਹਰ ਹੋ ਰਿਹਾ ਵਾ।
ਦੇ ਦਾਂਗੇ ਸਰ। ਤਿੰਨ ਲੱਖ ਦਸ ਹਜ਼ਾਰ ਦੀ ਕਾਰ।
ਪੱਕੀ ਗੱਲ ਹੈ ਨਾ?
ਤਿੰਨ ਲੱਖ ਦਸ। ਹਾਂਜੀ ਹਾਂਜੀ,
ਆ ਜਾਓ ਬਾਈ, ਕਾਰਾਂ ਨਾ ਕਾਰਾਂ ਇੱਕ ਨਹੀਂ, ਆਹਲੇ ਤੁਹਾਨੂੰ ਤੋਹਫੇ ਵਾਧੂ ਦਿਖਾਣੇ ਆ। ਆਓ ਮੇਰਾ ਭਰਾ, ਇੱਕ ਇੱਕ ਕਰਕੇ ਹੋਰ ਕਾਰਾਂ ਦਿਖਾਈਏ ਤੁਹਾਨੂੰ। ਆ ਹੁਣ ਜਿਵੇਂ ਕਿ ਆਪਣੀ ਆਲਟੋ ਆ ਗਈ। ਆਲਟੋ ਵੀਰੇ, ਆਹ ਵਾਲਾ ਕਿੰਨਾ ਮਾਡਲ ਆ?
ਆਲਟੋ
ਇਹ ਦੋ ਹਜ਼ਾਰ ਦਸ, ਦੋ ਹਜ਼ਾਰ ਦਸ ਮਾਡਲ ਹੈ, ਤੀਹ ਤੱਕ ਵਾਸ ਹੈ, ਦੂਜੇ ਨਾਲ ਦੀ ਕਾਰ ਹੈ, ਇੰਸ਼ੋਰੈਂਸ ਨਾਲ ਮਿਲੇਗੀ ਤੁਹਾਨੂੰ।
ਦੋ ਹਜ਼ਾਰ ਦਸ ਵਾਲੀ ਆ ਗਈ। ਹਾਂ ਠੀਕ ਹੈ। ਹੂੰ ਹਾਂ,
ਠੀਕ ਹੈ ਜੀ, ਇੱਕ ਲੱਖ ਸਤਾਈ ਹਜ਼ਾਰ ਦੀ ਕਾਰ ਤੁਹਾਨੂੰ ਦੇ ਦਾਂਗੇ, ਸਤਾਈ ਹਜ਼ਾਰ
ਇੱਕ ਲੱਖ ਤੇ ਸਤਾਈ ਹਜ਼ਾਰ ਦੇ ਵਿੱਚ।
ਸਤਾਈ ਹਜ਼ਾਰ ਰੁਪਏ ਦੀ,
ਤੁਸੀਂ ਵੀਰੇ ਦੱਸਿਓ ਜਿਹੜਾ ਮਾਡਲ ਕਿੰਨਾ ਸੀ ਦੁਬਾਰਾ?
ਦੋ ਹਜ਼ਾਰ ਦਸ ਮਾਡਲ, ਤੀਹ ਤੱਕ ਪਾਸਿੰਗ ਕਾਰ ਦੀ।
ਅੱਛਾ, ਟੱਚ ਪਲੇਅਰ ਮੈਂ ਕਹਿੰਦਾ ਡੈਸ਼ਬੋਰਡ ਤੇ ਫਿੱਟ ਕਰਾਤਾ।
ਹਾਂਜੀ, ਤਾਂ ਹਾਂ,
ਨਾਲ ਪੂਰਾ ਫਿੱਟ, ਪੂਰੀ ਐਲਸੀਡੀ ਲਵਾ ਦਿੱਤੀ।
ਦੇਖੋ ਬਾਈ, ਕਾਰ ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਹਨਾ ਵੀ, ਅਸੈਸਰੀ ਵਗੈਰਾ ਸਾਰਾ ਕੁਝ ਲੱਗਿਆ ਹੋਇਆ, ਪਾਸਿੰਗ ਹੈਗੀ ਆ।
ਸਾਰਾ ਕੁਛ। ਹਾਂਜੀ, ਤੀਹ ਤੱਕ ਪਾਸਿੰਗ ਹੈ ਜੀ, ਇੱਕ ਲੱਖ ਸਤਾਈ ਹਜ਼ਾਰ ਰੁਪਏ ਦੀ।
ਪੈਸੇ ਤੇ ਸਿਰਫ ਤੇ ਸਿਰਫ ਪਾਸਿੰਗ ਵਾਲੀ ਕਾਰ ਦੀ ਗੱਲ ਕਰਦੇ ਬਾਈ, ਕੋਈ ਨਾਨ ਪਾਸਿੰਗ ਨਹੀਂ, ਕੋਈ ਐ ਨਹੀਂ ਵੀ ਟੱਚ ਪਲੇਅਰ ਨਹੀਂ ਲੱਗਿਆ ਸਾਰਾ। ਮੈਂ ਕਹਿੰਦਾ ਮਿਊਜ਼ਿਕ ਸਿਸਟਮ ਵੀ ਲੱਗਿਆ ਵਧੀਆ।
ਐਨ ਓਕੇ ਜੀ, ਸਾਰੇ ਸਪੀਕਰ ਸਪੂਕਰ ਐਨ ਓਕੇ ਜੀ।
ਚੱਕ ਲਓ, ਦੋ ਹਜ਼ਾਰ ਸਤਾਰਾਂ ਮਾਡਲ ਆ ਗਈ, ਸਤਾਰਾਂ ਮਾਡਲ।
ਸਤਾਰਾਂ, ਹਾਂਜੀ,
ਕੀ ਹੋਰ ਕੀ ਡਿਟੇਲ?
ਸਤਾਰਾਂ ਮਾਡਲ, ਫਸਟ ਓਨਰ ਦੀ ਕਾਰ।
ਅੱਛਾ, ਨਾ ਵੀ ਪਹਿਲੇ ਪੈਸੇ?
ਹਾਂਜੀ, ਪੈਸੇ ਛੋਟਾ ਜਿਹਾ ਆਪਾਂ ਰੇਟ ਕਹਿ ਦਈਏ ਸਤਾਰਾਂ ਮਾਡਲ ਦਾ, ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਹਾਂ, ਦੋ ਲੱਖ ਪਝੱਤਰ, ਸਤਾਰਾਂ ਮਾਡਲ।
ਦੋ ਲੱਖ ਸੱਤਰ ਹਜ਼ਾਰ ਦੇ ਦਾਂਗੇ, ਕੋਈ ਗੱਲ ਨਹੀਂ। ਹਾਂਜੀ, ਦੋ ਲੱਖ ਸੱਤਰ ਹਜ਼ਾਰ ਦੀ ਕਾਰ ਦੇ ਦਾਂਗੇ।
ਦੋ ਲੱਖ ਸੱਤਰ ਹਜ਼ਾਰ ਦੀ ਕਰ ਦੇ।
ਵੈਸੇ ਨਾ
ਪੈਂਤੀ ਹਜ਼ਾਰ ਕਿਲੋਮੀਟਰ ਚੱਲੀ, ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਹੈ, ਪਹਿਲੇ ਨਾਲ ਦੀ ਕਾਰ ਹੈ, ਇੰਸ਼ੋਰੈਂਸ ਨਾਲ ਦਵਾਂਗੇ,
ਪੈਂਤੀ ਹਜ਼ਾਰ ਚੱਲੀ ਰਿਕਾਰਡ ਦੇ ਨਾਲ।
ਰਿਕਾਰਡ ਰਿਕਾਰਡ ਰਿਕਾਰਡ
ਰਿਕਾਰਡ ਦੇ ਨਾਲ ਚੱਲੀ ਹੈ।
ਲੈ ਫੇ। ਅੱਛਾ ਭਾਈ, ਜ਼ਿਆਦਾਤਰ ਪਤਾ ਕੀ ਹੁੰਦਾ ਹੁੰਦਾ, ਮੈਂ ਨਾ ਜਾਨਾ ਜੋ ਕਾਰ ਬਾਜ਼ਾਰ ਤੇ, ਮੈਂ ਨਾ ਪੰਜ ਦਸ ਹਜ਼ਾਰ ਰੁਪਇਆ ਘਟਾਉਣ ਦੀ ਕੋਸ਼ਿਸ਼ ਕਰਦਾ, ਮੇਰਾ ਜਮਾ ਨਹੀਂ ਦਿਲ ਕਰਦਾ ਸੌਣਾ।
ਬਿਲਕੁਲ ਅਸੀਂ ਤੁਹਾਨੂੰ ਰੇਟ ਹੀ ਡੀਲਰ ਰੇਟ ਦੇਣੇ ਕਾਰਾਂ,
ਡੀਲਰ ਰੇਟ ਹੀ ਆ ਵਾਕਈ
ਡੀਲਰ
ਡੀਲਰ ਰੇਟ ਕਾਰਾਂ ਆਪਣੀਆਂ।
ਬਾਈ।
ਰੇਟ ਤੇ, ਡੀਲਰ ਰੇਟ ਤੇ।
ਆਜੋ ਬਾਈ, ਤੁਹਾਨੂੰ ਰੇਟ ਆਇਆ ਜੇ ਚੱਕਵੇਂ ਦਵਾਈ ਆਣੇ ਅੱਜ ਆਪਾਂ। ਆ ਹੁਣ ਆ ਇੱਕ ਹੋਰ ਹੈਰਾਨੀਜਨਕ ਤੋਹਫਾ ਜਿਹਨੂੰ ਕਹਿ ਦਿੰਦੇ ਆ ਵੀਰੇ, ਪਟਾਕਾ ਪਾ ਦਈਏ ਫਿਰ?
ਹਲੋ,
ਪਾ ਦਿਓ ਭਾਈ ਪਟਾਕਾ।
ਕਿੰਨਾ ਮਾਡਲ?
ਦੋ ਹਜ਼ਾਰ ਉੱਨੀ ਮਾਡਲ ਬਰੀਨੋ ਡੀਜ਼ਲ ਦੀ, ਠੀਕ ਹੈ ਜੀ।
ਹਾਂ ਹਾਂ ਹਾਂ, ਲੋਕੀ ਕਿੰਨਾ ਮੰਗਦੇ?
ਤੁਹਾਨੂੰ ਲੋਕੀ ਮੰਗਦੇ ਆ ਸਾਢੇ ਛੇ, ਛੇ, ਪੌਣੇ ਛੇ, ਸਵਾ ਛੇ, ਤੁਹਾਨੂੰ ਇੱਕੋ ਰੇਟ ਕਾਰ ਅਸੀਂ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਦੇ ਦੇਣੀ ਹੈ।
ਸਵਾ ਛੇ। ਭਾਜੀ ਇਹ ਸਮਝੋ ਬਾਹਰ ਆ ਕੰਮ,
ਚਾਰ ਲੱਖ ਪੰਦਰਾਂ ਹਜ਼ਾਰ ਦੀ ਤੁਹਾਨੂੰ ਕਾਰ ਦੇ ਦੇਣੀ ਇੱਕੋ ਰੇਟ।
ਇੱਥੇ ਰਸ਼ ਲੱਗ ਜਾਣਾ।
ਲੱਗ ਜੇ ਮੈਂ ਕਹਿੰਦਾ ਅਸੀਂ ਦੇ ਦੋ।
ਲਓ ਫਿਰ ਆ ਜਾਓ ਫਿਰ ਮੇਰਾ ਭਰਾ, ਇੰਟੀਰੀਅਰ ਦੇਖੋ, ਇੰਟੀਰੀਅਰ ਐਕਸਟੀਰੀਅਰ ਸਾਰੀਆਂ ਚੀਜ਼ਾਂ ਦੀ ਕਾਰ, ਜਿਹਨੂੰ ਨਵੀਂ ਦਾ ਮਤਲਬ ਨਵੀਂ ਕਹਿੰਦੇ।
ਦੇਖੋ ਜੀ ਕਾਰ ਵੀਹ ਪਲੱਸ ਐਵਰੇਜ ਡੀਜ਼ਲ ਦੀ,
ਸਹੀ ਗੱਲ ਹੈ ਨਾ, ਇੰਨੀ ਕੁ ਤਾਂ ਐਵਰੇਜ ਆਰਾਮ ਨਾਲ ਦਿੰਦੀ।
ਆਰਾਮ ਨਾਲ ਬਲੀਨੋ ਬਹੁਤ ਜ਼ਿਆਦਾ ਜੀ।
ਬਲੀਨੋ ਵਿਕਦੀਆਂ ਬਹੁਤ ਆ ਬਾਈ, ਹਨਾ। ਤੇ ਜਿਹੜੇ ਮੇਰੇ ਭਰਾ ਨੇ ਇਹਦੇ ਤੇ ਲੋਨ ਲੂਨ ਕਰਾਉਣਾ ਨਾ, ਤੁਹਾਡਾ ਸਾਰਾ ਹੱਲ ਕਰਾਵਾਂਗੇ ਆਪਾਂ, ਚਿੰਤਾ ਨਾ ਕਰਿਓ।
ਲੋਨ ਵੀ ਕਰਾ ਦਾਂਗੇ, ਤੀਹ ਚਾਲੀ ਹਜ਼ਾਰ ਰੁਪਏ ਲਿਆਓ, ਲੋਨ ਵੀ ਕਰਾ ਦਾਂਗੇ।
ਹੂੰ, ਸਾਰਾ ਲੋਨ ਕਰਾਵਾਂਗੇ। ਆਹਾ
ਇਹ ਚੌਦਾਂ ਮਾਡਲ ਬੀਟ ਡੀਜ਼ਲ ਦੀ ਕਾਰ ਹੈ ਇਹ ਤੇ ਸੈਕਿੰਡ ਓਨਰ ਕਾਰ ਹੈ।
ਹੂੰ ਹੂੰ ਹੂੰ
ਇਹ ਤੁਹਾਨੂੰ ਛੋਟਾ ਜਿਹਾ ਰੇਟ ਲੱਖ ਰੁਪਏ ਦੀ ਕਾਰ ਦੇ ਦਾਂਗੇ, ਲੱਖ ਰੁਪਏ ਦੀ ਕਾਰ ਦੇ ਦਾਂਗੇ।
ਕਿੰਨਾ ਮਾਡਲ?
ਚੌਦਾਂ ਮਾਡਲ ਇੱਕ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਇਹ ਅੱਧੀਆਂ ਕਾਰਾਂ ਦੇ ਰੇਟ ਤਾਂ ਮੈਨੂੰ ਪਸੰਦ ਆ ਰਹੇ, ਮੈਂ ਲੈ ਕੇ ਗਾਹਾਂ ਵੇਚ ਦਵਾਂ। ਹੈ ਹੈ ਇਹੋ ਜਿਹੇ ਰੇਟ ਆ, ਸਾਰੇ ਡੀਲਰ ਬਣਾ ਦੇਣੇ।
ਬਿਲਕੁਲ ਦਵਾਂਗੇ ਦਵਾਂਗੇ। ਅਸੀਂ ਡੀਲਰ ਰੇਟ ਤੇ ਕਾਰਾਂ ਦੇਣੇ ਕਸਟਮਰਾਂ ਨੂੰ, ਡੀਲਰ ਰੇਟ ਤੇ ਕਾਰਾਂ ਅਸੀਂ ਕਸਟਮਰਾਂ ਨੂੰ ਦੇਣੀਆਂ ਹੁਣ।
ਸਹੀ ਗੱਲ ਆ ਬਾਈ। ਮੇਰਾ ਭਰਾ ਸਿਰਫ ਤੁਹਾਡੇ ਤੋਂ ਨਾ ਇੱਕੋ ਹੀ ਉਮੀਦ ਹੁੰਦੀ ਸਾਨੂੰ ਵੀ ਇਹੋ ਜਿਹੇ ਜੇ ਵਧੀਆ ਵਧੀਆ ਭਰਾ ਤੁਹਾਡੇ ਮੂਹਰੇ ਲੈ ਕੇ ਆਈਏ ਨਾ, ਤਾਂ ਤੁਸੀਂ ਸਪੋਰਟ ਕਰੋ ਬਾਈ।
ਕੋਈ
ਆਹ ਵੀਡੀਓ ਦੇ ਉੱਤੇ ਹੱਕ ਨਾਲ ਕਹਿਣਾ ਬਾਈ, ਚਾਰ ਸਾਲ ਹੋ ਗਏ ਤੁਹਾਡੇ ਨਾਲ ਜੁੜਿਆਂ ਨੂੰ, ਹੱਕ ਨਾਲ ਇਹ ਚੀਜ਼ ਕਹਿਣਾ, ਮੈਨੂੰ ਕਮੈਂਟ ਚਾਹੀਦੀ ਆ ਸੋਹਣੇ ਤੇ ਸੋਹਣੇ। ਜਿਹੜੇ ਮੇਰੇ ਭਰਾ ਦਾ ਵਧੀਆ ਕਮੈਂਟ ਹੋ ਗਿਆ ਨਾ, ਤੇ ਜੇ ਉਹਨੂੰ ਕਾਰ ਚਾਹੀਦੀ ਆ, ਹੋਰ ਦੱਸੋ ਬਾਈ ਉਹਨਾਂ ਤੋਂ ਆ ਕੇ ਨਾ ਮੇਰੇ ਨਾਲ ਗੱਲ ਕਰਾ ਦਿਓ ਵੀਰੇ, ਧੱਕੇ ਨਾਲ ਮੈਂ ਥੋੜਾ ਰਿਗਾਰਡ ਕਰਾਉਂਗਾ।
ਮੈਂ ਦਿੱਤਾ ਦਿੱਤਾ ਤੁਹਾਡੇ ਕਹਿੰਦੇ ਕੀਤਾ।
ਡਨ ਆ ਨਾ? ਆ ਜਾਓ ਫਿਰ, ਲੱਖ ਰੁਪਏ ਦੀ ਕਾਰ ਹੋ ਗਈ, ਆ ਜਾਓ ਮੇਰਾ ਭਰਾ। ਆਹਾ ਉਹਦੇ ਬਾਅਦ
ਇਹ ਸੋਲਾਂ ਮਾਡਲ ਦੀ ਕੇਟਨ ਫਸਟ ਓਨਰ, ਬੱਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਇੰਸ਼ੋਰੈਂਸ ਅਸੀਂ ਨਾਲ ਦੇਵਾਂਗੇ ਤੁਹਾਨੂੰ ਅਸੀਂ ਕਾਰ ਦੀ।
ਹੂੰ ਹੂੰ ਹਾਂ ਠੀਕ ਹੈ ਵੀਰੇ,
ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ। ਆਟੋ
ਆ ਜਾਓ ਬਾਈ। ਇੰਟੀਰੀਅਰ ਵੀ ਦੇਖ ਲਓ, ਕਾਰ ਚੈੱਕ ਕਰੋ ਮੇਰਾ ਭਰਾ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ
ਕਾਰ ਚੈੱਕ ਕਰਾਓ, ਸਿਰਫ ਬੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ, ਫਸਟ ਓਨਰ ਹੈ
ਬੱਤੀ ਹਜ਼ਾਰ ਚੱਲੀ, ਪਹਿਲੇ ਨਾਂ ਦੀ, ਕੋਈ ਐ ਨਹੀਂ ਵੀ ਤੁਹਾਨੂੰ ਚੌਥੇ ਪੰਜਵੇਂ ਨਾਂ ਦੀ ਕਾਰ ਦਵਾਂਗੇ।
ਔਰ ਸਾਰੇ ਪੰਜਾਬ ਨੰਬਰ ਦੀ ਕਾਰ ਹੈ ਆਪਣੀ ਆ।
ਸਹੀ ਗੱਲ ਆ, ਮੈਂ ਉਹੀ ਗੱਲ ਸੋਚ ਰਿਹਾ ਸੀਗਾ, ਮੈਂ ਨਾ ਪਲਾਨ ਕਰ ਰਿਹਾ ਸੀ,
ਰੇਟ ਆਪਣੇ ਦਿੱਲੀ ਨੰਬਰ ਦੇ ਹੈ, ਕਾਰਾਂ ਸਾਰੀ ਪੰਜਾਬ ਨੰਬਰ ਆਪਣੀ ਆ।
ਮੈਂ ਨਾ ਥੋੜੇ ਦਿਨ ਪਹਿਲਾਂ ਪਲਾਨ ਕਰ ਰਿਹਾ ਸੀ ਬਾਈ ਹੋਣਾ ਨਾ, ਮੈਂ ਕਿਹਾ ਵੀ ਥੋੜਾ ਜਿਹਾ ਨਾ ਦਿੱਲੀ ਨੰਬਰ ਵੀ ਸ਼ੂਟ ਕਰਨਾ ਸ਼ੁਰੂ ਕਰੀਏ, ਵੀ ਕਈ ਭਰਾਵਾਂ ਦਾ ਨਾ ਬਾਹਲਾ ਹੀ ਬਜਟ ਘੱਟ ਹੁੰਦਾ ਵਾ, ਪਰ ਮੈਨੂੰ ਲੱਗਦਾ ਹੁਣ ਹੁਣ ਲੋੜ ਨਹੀਂ ਪੈਣੀ।
ਬਿਲਕੁਲ ਜੀ, ਘੱਟ ਹੁੰਦਾ ਬਿਲਕੁਲ। ਅਸੀਂ ਪੂਰਾ ਕਰਾਂਗੇ, ਅਸੀਂ ਪੂਰਾ ਕਰਾਂਗੇ ਪੰਜਾਬ ਨੰਬਰ 'ਚ ਤੁਹਾਨੂੰ ਦਵਾਂਗੇ।
ਆ ਜਾਓ ਮੇਰਾ ਭਰਾ। ਉਹਦੇ ਬਾਅਦ ਵੀਰੇ ਵਰਨਾ।
ਵਰਨਾ ਮੋਸਟ ਡਿਮਾਂਡਿੰਗ ਕਾਰ, ਚੌਦਾਂ ਮਾਡਲ, ਸੈਕਿੰਡ ਓਨਰ ਦੀ ਕਾਰ ਹੈ, ਪੰਜਾਬ ਨੰਬਰ ਹੈ, ਛੋਟਾ ਜਿਹਾ ਰੇਟ ਤਿੰਨ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਹੂੰ ਹਾਂ ਹੂੰ ਹਾਂ ਠੀਕ ਹੈ, ਚੌਦਾਂ ਮਾਡਲ।
ਤਿੰਨ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਦੇ, ਅਲਾਈਟਰ ਐਕਸਟਰਾ ਡੀਜ਼ਲ।
ਆ ਜਾਓ ਫਿਰ। ਮੈਂ ਬਸ ਉਹੀ ਜੀ ਕਹਿ ਰਿਹਾ ਵਾਂ ਵੀ ਅੱਜ ਦੀ
ਡੀਲਰ ਵੀ ਡੀਲਰ ਰੇਟ ਦਾ ਕਾਰ ਵੀ ਤਿੰਨ ਲੱਖ ਪੱਚੀ ਤੀਹ ਰੁਪਏ ਡੀਲਰ ਰੇਟ ਹੈ ਕਾਰ ਦਾ।
ਵੀਰੇ ਨਹੀਂ ਦੇ ਪਾਊਗਾ ਕੋਈ ਰੇਟ,
ਕਸਟਮਰ ਨੂੰ ਦੇ ਦਾਂਗੇ ਤੁਹਾਨੂੰ ਤਿੰਨ ਲੱਖ ਦਸ ਹਜ਼ਾਰ ਦੀ ਕਾਰ
ਕੋਈ ਰੇਟ ਨਹੀਂ ਦੇ ਪਾਊਗਾ। ਅਲਾਏ ਟਾਇਰ ਲੱਗੇ ਹੋਏ ਆ ਔਰ ਕਾਰ ਜਮਾ ਓਕੇ ਦਾ ਮਤਲਬ ਜਮਾ ਓਕੇ ਆ।
ਦਿੱਤਾ ਸੀ। ਬਿਲਕੁਲ ਓਕੇ ਜੀ, ਬਿਲਕੁਲ ਓਕੇ।
ਲਾਈਟਾਂ ਤੇ ਦੇਖੋ ਤੁਸੀਂ, ਫਿਲਮਿੰਗ ਫੁਲਮਿੰਗ ਸਭ ਕੁਝ ਹੋਇਆ ਹੋਇਆ ਵਾ,
ਔਰ ਕਾਰਾਂ ਇਦਾਂ ਨਹੀਂ ਦੇਣੀਆਂ ਸੀ, ਮਕੈਨਿਕ ਲਿਆਓ, ਚੈੱਕ ਕਰਾਓ ਤਾਂ ਲੈ ਕੇ ਜਾਓ ਕਾਰ, ਗਾਰੰਟੀ ਹੈ।
ਇੰਨੀ ਗਾਰੰਟੀ ਆ। ਇਹ ਕੋਈ ਬੋਲ ਨਹੀਂ ਆ ਇਕੱਲੇ,
ਮਕੈਨਿਕ ਨੂੰ ਚੈੱਕ ਕਰਾ ਕੇ ਮੈਂ ਤਾਂ ਕਾਰ ਦੇਣੀ ਹੈ ਤੁਹਾਨੂੰ, ਏਦਾਂ ਮੈਂ ਕਾਰ ਵੀ ਨਹੀਂ ਦੇਣੀ ਤੁਹਾਨੂੰ।
ਇਹ ਪ੍ਰੈਕਟੀਕਲ ਇਹ ਪ੍ਰੈਕਟੀਕਲ ਚੀਜ਼ਾਂ ਦੱਸ ਰਿਹਾ ਤੁਹਾਨੂੰ। ਹੁਣ ਇੱਕ ਹੋਰ ਦੱਸਦਾ ਤੁਹਾਨੂੰ, ਹੈਰਾਨ ਰਹਿ ਜਾਓਗੇ। ਹੁਣ ਆ ਪਿੱਛੇ ਬਿਲਕੁਲ ਤੋਹਫਾ ਖੜਾ ਹੋਇਆ ਦਿਖਾ ਦਈਏ, ਬਾਹਲੀ ਵੇਟ ਨਹੀਂ ਕਰਾਣੀ ਇਹਨਾਂ ਨੂੰ।
ਬਿਲਕੁਲ ਖੜਾ ਦਿਖਾਓ ਜੀ, ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ, ਆਜੋ।
ਆ ਜਾਓ।
EON ਕਾਰ, ਪਹਿਲਾਂ ਤਾਂ ਮੈਨੂੰ ਇਹ ਦੱਸ ਦਿਓ ਮਾਡਲ ਸੀਗਾ ਇਹਦਾ? ਬਾਰਾਂ ਮਾਡਲ ਸੀ।
ਬਾਰਾਂ ਬਾਰਾਂ।
ਬਾਰਾਂ ਮਾਡਲ ਦਾ ਸਾਰੇ ਪਾਸੇ ਦੇਖਣਾ ਤੁਸੀਂ ਅੱਜ, ਫੇਸਬੁੱਕ ਮਾਰਕੀਟ ਪਲੇਸ, O L X, ਚਲੋ ਬ੍ਰਾਂਡਾਂ ਦੇ ਨਾਂ ਨਹੀਂ ਲੈਣੇ ਚਾਹੀਦੇ, ਨਹੀਂ ਤਾਂ ਕਾਪੀਰਾਈਟ ਵੱਜਦੇ ਆ ਵੀਡੀਓ 'ਚ, ਪਰ ਅੱਜ ਕਹਿ ਦਿੰਨੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਾਰੇ ਪਾਸੇ ਘੁੰਮ ਲਓ, ਜਦੋਂ ਪੂਰਾ ਹੰਭ ਜਾਓਗੇ ਫੇਰ ਬਾਈ ਉਹਨਾਂ ਤੋਂ ਆਇਓ। ਬਾਰਾਂ ਮਾਡਲ ਦੀ EON ਗੱਡੀ ਸਿਰਫ ਤੇ ਸਿਰਫ
ਅਠਾਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਉਹ ਨੱਬੇ ਕਿਹਾ ਸੀ ਮੈਨੂੰ
ਅਠਾਸੀ ਦੀ ਦਵਾਂਗੇ ਤੁਹਾਡੇ ਕੋਲ ਨਾਲ ਭਾਈ, ਤੁਹਾਡੇ ਕੋਲ ਅਠਾਸੀ ਦਵਾਂਗੇ।
ਭਾਈ,
ਸੀਐਨਜੀ ਸੀਐਨਜੀ ਕਿਟ ਇੰਸਟਾਲਡ ਹੈ, ਆਰਸੀ ਉੱਤੇ ਚੜੀ ਹੋਈ ਹੈ, ਇੰਸ਼ੋਰੈਂਸ ਨਾਲ ਹੈ।
ਕੰਪਨੀ ਵਾਲੀ ਹੈ,
ਕੰਪਨੀ ਨਹੀਂ, ਕੰਪਨੀ ਤੋਂ ਬਾਅਦ ਆਫਟਰ ਮਾਰਕੀਟ ਲੱਗੀ ਹੈ, but CNG installed ਹੈ ਆਰਸੀ ਤੇ।
after market, ਤੇ ਮੰਨ ਲਓ ਕਿ ਐਵਰੇਜ ਹੁਣ ਵਧੀਆ ਲੈ ਲੈਣਗੇ।
ਪੱਚੀ ਦੀ ਐਵਰੇਜ, ਅਠਾਸੀ ਹਜ਼ਾਰ ਦੀ ਕਾਰ ਦੇ ਦਾਂਗੇ।
ਅਠਾਸੀ ਹਜ਼ਾਰ ਦੇ ਵਿੱਚ ਬਾਈ ਤੁਹਾਨੂੰ ਮਿਲਣੀ ਆ ਬਾਰਾਂ ਮਾਡਲ ਦੀ EON।
ਬਾਰਾਂ ਮਾਡਲ ਕਾਰ ਦੇ ਦਾਂਗੇ ਇਹ ਔਨ
ਲੋਕੀ ਲੱਖ ਲੱਖ, ਸਵਾ ਸਵਾ ਲੱਖ, ਸੱਚੀ ਦੱਸਾਂ ਭਾਜੀ, ਮਰੂਤੀਆਂ ਦੇ ਮੰਗਦੇ ਆ ਮੋਡੀਫਾਈਡ ਦੇ।
ਅਠਾਸੀ ਹਜ਼ਾਰ ਰੁਪਏ ਦੀ ਕਾਰ ਹੋਈ। ਮੰਗਦੇ ਆ ਜੀ, ਮੰਗਦੇ ਆ, ਚਾਰ ਚਾਰ ਮਾਡਲ ਮਰੂਤੀ ਦਾ ਰੇਟ ਹੈ।
ਕਾਰ ਲੈ ਜਾਓ ਮੇਰਾ ਭਰਾ, ਸੁੱਖ ਲਓਗੇ ਤੁਸੀਂ, ਯਾਦ ਕਰੋਗੇ, ਨਾਲ ਸਾਨੂੰ ਦੁਆਵਾਂ ਦਵੋਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ।
ਇਹਨਾਂ ਦੀਆਂ ਦੁਆਵਾਂ ਇੰਨੀਆਂ ਨਾ ਭਾਜੀ, ਮੈਂ ਕਹਿੰਦਾ ਲਹਿਰਾਂ ਵਹਿਰਾਂ ਕਰਾਈਆਂ ਹੋਈਆਂ ਵਾ ਵੀ ਆਪਾਂ ਵਧੀਆ ਜੇ ਕੰਮ ਕਰਕੇ ਦਿਖਾਣੇ ਨਾ।
ਨਹੀਂ ਨਹੀਂ, ਬਿਲਕੁਲ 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 ਨਹੀਂ ਦਵਾਂਗੇ ਕੁਨਾਲ ਭਾਈ, ਹੁਣ ਕਸਟਮਰ ਨੂੰ ਡੀਲਰ ਰੇਟ ਤੇ ਕਰ ਦਵਾਂਗੇ।
ਆਹਾ
ਇਹ ਸੋਲਾਂ ਮਾਡਲ ਦੀ ਡੈਟਸਨ ਗੋ, ਓਨਰ ਸੈਕਿੰਡ ਹੈ ਇਹਦਾ, ਇੰਸ਼ੋਰੈਂਸ ਫੁੱਲ ਹੈ।
ਹੂੰ ਇਹਦਾ ਵੀ ਪਟਾਕਾ ਪਾਣ ਲੱਗੇ ਹੋ ਲੱਗਦਾ, ਕਰਾ ਦਈਏ ਜਰਾ
ਦੇ ਦਾਂਗੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਕਾਰ।
ਭਾਈ। ਸੋਲਾਂ ਮਾਡਲ, ਉੱਚੇ ਮਾਡਲ ਵਾਲੇ ਕਰਤਾ ਬੰਦਿਆਂ ਨੂੰ ਤੁਸੀਂ।
ਦੇ ਦਾਂਗੇ ਜੀ, ਦੇ ਦਾਂਗੇ, ਇੱਕ ਲੱਖ ਪੰਤਾਲੀ ਹਜ਼ਾਰ ਦੀ ਕਾਰ ਦੇ ਦਾਂਗੇ।
ਆ ਜਾਓ, ਇੰਟੀਰੀਅਰ ਵੀ ਦੇਖ ਲਓ।
ਦਿਖਾਓ,
ਆਹ ਵੀਡੀਓ ਮੇਰਾ ਭਰਾ ਮੈਨੂੰ ਕਹਿਣ ਦੀ ਲੋੜ ਨਾ ਪਵੇ, ਬਸ ਇਹ ਵੀਡੀਓ ਨਾ ਜੇ ਤੁਸੀਂ ਕਾਰ ਲੱਖ ਰੁਪਏ ਦਾ ਵੀ ਬਜਟ ਨਹੀਂ ਨਾ ਤੁਹਾਡਾ, ਜੇ ਤੁਸੀਂ ਫਿਰ ਵੀ ਮੈਂ ਕਹਿੰਦਾ ਮਾਲਕ ਤੁਹਾਨੂੰ ਕਰੂਗਾ ਕਿਸੇ ਦਿਨ, ਤਾਂ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਇਹ ਭਰਾ ਦੇ ਨਾਤੇ, ਕਿਉਂਕਿ ਰੇਟ ਇਹੋ ਜਿਹੇ ਵੀ ਮੈਂ ਕਹਿੰਦਾ ਤੁਹਾਨੂੰ ਕਿਤੋਂ ਨਹੀਂ ਮਿਲਣੇ।
ਦੇ ਦਾਂਗੇ।
ਅੱਜ ਦਾ ਤਾਂ ਚੈਲੰਜ ਹੀ ਹੋ ਗਿਆ ਬਾਈ, ਲੱਭ ਲਿਓ ਜਿੱਥੋਂ ਰੇਟ ਲੱਭਦੇ ਆਹ।
ਇਹ ਸਤਾਰਾਂ ਮਾਡਲ ਡੈਟਸਨ ਗੋ, T optional, ਫਸਟ ਓਨਰ, ਇੰਸ਼ੋਰੈਂਸ ਇਹਦੀ ਵੀ ਸ਼ਾਇਦ ਥਰਡ ਪਾਰਟੀ ਹੈਗੀ ਹੈ ਆਪਣੇ ਕੋਲ।
ਹੂੰ ਹੂੰ
ਇਹ ਤੁਹਾਨੂੰ ਡੇਢ ਲੱਖ ਰੁਪਏ ਦੀ ਕਾਰ ਦੇ ਦਾਂਗੇ, ਡੇਢ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਉਹ ਭਾਜੀ ਆ ਸੋਲਾਂ ਸਤਾਰਾਂ ਮਾਡਲ, ਮੈਂ ਕਹਿੰਦਾ ਦੋ ਦੇ ਉੱਤੇ ਟੱਪੋਗੇ। ਅੱਛਾ ਇੱਧਰ ਕੰਮ ਪੁੱਠਾ ਹੋ ਰਿਹਾ ਵਾ। ਜਦੋਂ ਮੈਂ ਆਇਆ ਤੁਹਾਡੇ ਤੋਂ, ਜਦੋਂ ਮੈਂ ਰੇਟ ਸੁਣਿਆ ਆ, ਸੱਚ ਜਾਣਿਓ, ਜਦੋਂ ਬਾਈ ਉਹਨਾਂ ਰੇਟ ਦੱਸੇ ਨਾ, ਮੈਂ ਕਿਹਾ ਬਾਈ ਥੋੜਾ ਵਧਾ ਲਓ, ਬਾਈ ਕਹਿੰਦੇ ਨਹੀਂ ਇਹ ਇੰਨੇ ਰੇਟਾਂ ਦੀ ਕਾਰਾਂ ਦੇਣੀਆਂ ਨੇ, ਤਾਂ ਯੂਜੂਅਲੀ ਘਟਾਨਾ ਹੁੰਨਾ ਮੈਂ।
ਹਾਂਜੀ, ਬਿਲਕੁਲ ਬਿਲਕੁਲ, ਦੇਣੀ ਹੈ, ਦੇਣੀ ਹੈ। ਫਸਟ ਓਨਰ, ਡੇਢ ਲੱਖ ਰੁਪਏ ਦੀ ਕਾਰ ਦੇ ਦਾਂਗੇ ਡੈਟਸਨ ਗੋ ਟੀ ਆਪਸ਼ਨਲ।
ਇਦੋਂ ਉੱਤੇ ਬਾਈ ਹੁਣ ਕੀ ਹਨਾ ਆਪਾਂ ਕਰੀਏ, ਮੈਂ ਕਹਿੰਦਾ ਤੇ ਲੋਨ ਵੀ ਹੋ ਜਾਊਗਾ ਜੇ ਆਪਾਂ ਬੰਦਾ।
ਮੈਂ ਕਹਿੰਦਾ ਲੋਨ ਪੌਣੇ ਦੋ ਲੱਖ ਦਾ ਲੋਨ ਹੀ ਹੋ ਜਾਣਾ,
ਬਾਈ ਕਾਲ ਕਰ ਲਿਓ ਮੇਰਾ ਭਰਾ, ਜਿਹੜੇ ਨੰਬਰ ਪਾਏ ਨਾ, ਨਾਲ ਹੱਥੋਂ ਪੈਸੇ ਲੈ ਕੇ ਜਾਇਓ, ਕਿਉਂਕਿ ਲੋਨ ਹੀ ਇੰਨਾ ਕਰਾਤਾ ਤੁਹਾਡਾ ਕਰਨਾ ਤੇ ਬੈਂਕ ਨੇ ਵੱਧ ਕਰ ਦੇਣਾ, ਕਾਰ ਤੁਹਾਨੂੰ ਘੱਟ ਰੇਟ ਦੇ ਦੇਣੀ।
ਨਾਲ ਪੈਸੇ ਲੈ ਜਾਓ ਹੱਥੋਂ। ਬਿਲਕੁਲ ਜੀ, ਬਿਲਕੁਲ।
ਆਹ
ਇਹ ਚੌਦਾਂ ਮਾਡਲ ਅਲਟੋ L X I, alloy tyre extra ਲੱਗੀ ਹੈ, ਓਨਰ ਇਹਦਾ ਵੀ ਸੈਕਿੰਡ ਹੈ।
ਹੂੰ ਹੂੰ
ਇੱਕੋ ਰੇਟ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇਣੀ ਹੈ ਜੀ।
ਇੱਕ ਲੱਖ ਪਚਾਸੀ ਹਜ਼ਾਰ ਦੇ ਵਿੱਚ
ਪਚਾਸੀ ਹਜ਼ਾਰ ਰੁਪਏ ਦੀ Alto L X I, alloy tyre extra ਲੱਗੇ ਹੈ।
alloy ਲੱਗੇ ਹੋਏ। ਤੇ ਆ ਜਾਓ ਇੰਟੀਰੀਅਰ ਵੀ ਦੇਖ ਲਓ, ਇਹਦਾ ਵੀ ਦੇਖ ਲਓ ਇੰਟੀਰੀਅਰ।
ਇੰਸ਼ੋਰੈਂਸ ਸਾਰੇ ਕਰ ਰਹੇ ਆਲਮੋਸਟ ਨਾਲ ਹੀ ਹੈ, ਨਾਲ ਦਵਾਂਗੇ ਤੇ ਨਾਮ ਕਰਾ ਕੇ ਕਾਰ ਦੇਣੀ ਹੈ।
ਅੱਛਾ ਆਲਮੋਸਟ ਨਾਲ ਹੀ ਆ, ਉਹ ਸਾਡੀ ਪਹਿਲੀ ਪ੍ਰਾਇੋਰਟੀ ਆ, ਕਿਉਂਕਿ ਬਾਈ ਟੈਨਸ਼ਨ ਰੱਖਣੀ ਨਹੀਂ ਨਾ ਤੁਹਾਡੇ ਸਿਰ ਤੇ।
ਹਾਂ, ਉਹ ਪਿਓਰਟੀ ਪਹਿਲੇ ਹੈ। ਟ੍ਰਾਂਸਫਰ ਫੀਸ ਅਲੱਗ ਹੈ, ਕਿਉਂਕਿ ਰੇਟ ਤੁਹਾਨੂੰ ਉਹੋ ਜਿਹੇ ਦਿੱਤੇ ਆਪਾਂ, ਟ੍ਰਾਂਸਫਰ ਫੀਸ ਅਲੱਗ ਹੈ।
ਹਾਂ ਟ੍ਰਾਂਸਫਰ ਦੀ ਫੀਸ ਵੀਰੇ ਹੁਣ ਇਹਨਾਂ ਨੂੰ ਕਹਿਣ ਦੀ ਲੋੜ ਹੀ ਨਹੀਂ, ਇਹ ਭਰਾ ਜਿਹੜੇ ਆਪਣੇ ਨਾਲ ਜੁੜੇ ਹੋਏ ਆ, ਇੰਨੇ ਟਾਈਮ ਤੋਂ ਜੁੜੇ, ਇਹਨਾਂ ਨੂੰ ਸਾਰਾ ਪਤਾ ਵਾ ਵੀ ਕੀ ਰੇਟ ਚੱਲਦੇ ਆ ਮਾਰਕੀਟ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਕਾਰ ਤੁਹਾਨੂੰ ਪਹਿਲਾਂ ਹੀ ਦੱਸਤਾ, ਜਿਹੜੀ ਵੀ ਲੈਣ ਆਉਂਗੇ ਭਾਵੇਂ ਤਸੱਲੀ ਕਰਾ ਲਿਓ ਆਪਣੀ, ਫੇਰ ਲੈ ਕੇ ਜਾਇਓ। ਬਾਕੀ ਬਾਈ ਉਹਨਾਂ ਨੂੰ ਕਾਫੀ ਮੇਰੇ ਭਰਾ ਜਿਹੜੇ ਵੀਡੀਓ ਦੇਖ ਰਹੇ ਆ ਉਹ ਜਾਣਦੇ ਵੀ ਹੋਣਗੇ, ਤੇ ਉਹ ਮੇਰੇ ਭਰਾ ਕਮੈਂਟ ਵੀ ਕਰ ਦਿਓ।
ਬਿਲਕੁਲ। ਜਾਣਦੇ ਜਾਣਦੇ ਆਲਮੋਸਟ ਜਾਣਦੇ ਜਾਣਦੇ ਆਲਮੋਸਟ।
ਆਹਾ
ਇਹ ਮਾਈਕਰਾ ਪੈਟਰੋਲ ਦੀ ਕਾਰ ਹੈ ਜੀ, ਇਹ ਮਾਡਲ ਦਸ ਹੈ ਤੇ ਪਾਸਿੰਗ ਹੈ ਜੀ ਪਈ ਹੈ ਤਿੰਨ ਮਹੀਨਿਆਂ ਦੀ।
ਹਾਂਜੀ। ਹੂੰ ਅੱਛਾ,
ਤੇ ਇਹਦਾ ਵੀ ਛੋਟਾ ਜਿਹਾ ਰੇਟ ਤੁਹਾਨੂੰ ਇੱਕ ਲੱਖ ਤੇ ਸਤਾਰਾਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਮਾਈਕਰਾ।
ਮਾਈਕਰਾ ਪੈਟਰੋਲ, ਅਲਟੋ ਵੀ ਨਹੀਂ ਮਿਲਦੀ, ਇੱਕ ਲੱਖ ਸਤਾਰਾਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਦਸ ਮਾਡਲ ਦੀ ਕਾਰ।
ਇਹ ਮਤਲਬ ਨਾ ਅੱਗੇ ਮੈਨੂੰ ਨਾ ਬੜੀਆਂ ਗੱਲਾਂ ਫੁਰਦੀਆਂ ਹੁੰਦੀਆਂ ਵੀਡੀਓ ਦੇ ਵਿੱਚ, ਅੱਜ ਰੇਟ ਸੁਣ ਕੇ ਨਹੀਂ ਗੱਲਾਂ ਫੁਰਦੀਆਂ ਪਈਆਂ ਮੈਨੂੰ।
ਰੇਟ ਤੁਹਾਨੂੰ ਦੇਣੇ ਕੁਨਾਲ ਭਾਜੀ ਬਿਲਕੁਲ zero zero rate, dealer rate ਤੇ ਕਾਰਾਂ
ਜ਼ੀਰੋ ਜ਼ੀਰੋ, ਸਹੀ ਗੱਲ ਆ ਬਾਈ। ਇੱਕ ਲੱਖ ਸਤਾਰਾਂ ਹਜ਼ਾਰ ਦੇ ਵਿੱਚ ਇਹ ਮੇਰੇ ਖਿਆਲ ਨਾਲ ਨਾ ਤੁਹਾਡੇ ਲਈ ਕੋਈ ਬਹੁਤ ਜ਼ਿਆਦਾ ਵੱਡੀ ਗੱਲ ਨਹੀਂ ਹੋਊਗੀ, ਪਰ ਬਾਈ ਮੇਰੇ ਲਈ ਬਹੁਤ ਵੱਡੀ ਗੱਲ ਆ ਇਹੋ ਜਿਹੀ ਵੀਡੀਓ ਸ਼ੂਟ ਕਰਨਾ।
ਨਹੀਂ ਹੈਗੀ ਸਰ ਆਪਣਾ ਤਾਂ। ਨਹੀਂ ਨਹੀਂ ਬਿਲਕੁਲ ਕੋਈ ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਕੁਨਾਲ
ਸੱਚੀ ਕਹਿ ਰਿਹਾ, ਬਲੈਸਡ ਮੰਨਦਾ ਮੈਂ ਇਹੋ ਜਿਹੀ ਵੀਡੀਓ ਸ਼ੂਟ ਕਰਨਾ। ਇੱਕ ਲੱਖ ਸਤਾਰਾਂ ਹਜ਼ਾਰ ਦੇ ਵਿੱਚ ਬਾਈ ਕਾਰ ਚੱਕੋ। ਹੋਰ ਕਾਰਾਂ ਤੁਹਾਨੂੰ ਹੋਰ ਵੀ ਬਥੇਰੀਆਂ ਦਿਖਾਣੀਆਂ, ਅਖੀਰ ਤੱਕ ਬਣੇ ਰਹੋ। ਉਹਦੇ ਬਾਅਦ ਆਓ ਤੁਹਾਨੂੰ ਫੋਰਚੂਨਰ ਦਿਖਾਣੇ ਆ।
ਆ ਜਾਓ ਜੀ, ਆ ਜਾਓ ਸਰ।
ਆਜੋ ਮੇਰਾ ਭਰਾ। ਵੀਰੇ ਆਹ
ਇਹ ਸਤਾਰਾਂ ਮਾਡਲ ਦੇ ਫੋਰਚੂਨਰ ਹੈ ਜੀ, ਜਿਹਨੂੰ ਤੁਸੀਂ ਝੋਟਾ ਕਹਿ ਲੈਂਦੇ ਹੋ, ਚਲੋ ਮੈਂ ਨਹੀਂ ਇਹ ਵਰਡ ਯੂਜ਼ ਕਰੂੰਗਾ।
ਹੂੰ ਹੂੰ <laughs>
ਸੋ ਤੇ ਸਤਾਰਾਂ ਮਾਡਲ, four by four auto ਟੌਪ, ਟਾਇਰ ਨਵੇਂ, ਠੀਕ ਹੈ ਜੀ।
ਕਿੰਨਾ ਮਾਡਲ? ਦੋ ਹਜ਼ਾਰ ਸਤਾਰਾਂ, four bye ਹਾਂ ਅੱਛਾ ਹੂੰ
ਇਹਦਾ ਵੀ ਛੋਟਾ ਡੀਲਰ ਰੇਟ ਤੇ ਕਾਰ ਦੇ ਦਾਂਗੇ ਤੁਹਾਨੂੰ ਉੱਨੀ, ਇਹ ਵੀ ਉੱਨੀ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ
ਇਹਦਾ ਵੀ ਭਾਜੀ ਸਾਢੇ ਬਾਈ ਲੱਖ ਤੋਂ ਥੱਲੇ ਮੈਂ ਨਹੀਂ ਵੀਡੀਓ ਬਣਾਈ ਹੈਗੀ।
ਕੁਨਾਲ ਭਾਈ, ਦੇ ਦਾਂਗੇ ਉੱਨੀ ਲੱਖ ਨੱਬੇ ਹਜ਼ਾਰ ਦੀ ਕਾਰ ਦੇ ਦਾਂਗੇ, ਪੰਜਾਬ ਨੰਬਰ ਦੀ, ਪੱਕੇ ਨੰਬਰ ਦੀ। ਨੰਬਰ ਵੀ ਛੋਟਾ ਹੈ, ਚਲੋ ਰਿਵੀਲ ਨਹੀਂ ਕਰਦੇ, ਨੰਬਰ ਵੀ ਛੋਟਾ ਹੈ, ਤੇ ਤੁਹਾਨੂੰ ਉੱਨੀ ਨੱਬੇ ਦੀ ਕਾਰ ਦੇ ਦਾਂਗੇ।
ਇਹ ਉੱਨੀ ਨੱਬੇ ਵੀਡੀਓ 'ਚ ਰੇਟ ਕਹਿਣ ਤੋਂ ਬਾਅਦ ਇਹਨਾਂ ਨੂੰ ਇਹ ਤਾਂ ਨਹੀਂ ਕਹੋਗੇ ਵੀ ਉੱਨੀ ਨੱਬੇ ਅਸੀਂ ਡਾਊਨ ਪੇਮੈਂਟ ਤੋਂ ਇਲਾਵਾ ਦੱਸਿਆ ਸੀ?
ਨਾ ਜੀ ਨਾ, ਉੱਨੀ ਨੱਬੇ ਨੈਟ, ਨੈਟ ਉੱਨੀ ਨੱਬੇ
ਨੈਟ ਫੈਟ ਉੱਨੀ ਲੱਖ ਨੱਬੇ ਹਜ਼ਾਰ ਦੇ ਵਿੱਚ ਕਾਲੇ ਰੰਗ ਦੀ Fortuner four by four automatic top variant, ਔਰ ਕੰਮ ਖਰਚਾ ਇੱਕ ਰੁਪਈਏ ਦਾ ਵੀ ਨਹੀਂ।
top ਬਣੀ ਹੈ, ਇੱਕ ਰੁਪਏ ਦਾ ਵੀ ਨਹੀਂ। ਸਰਵਿਸ ਰੀਸੈਂਟਲੀ ਡਨ ਹੈ ਟੋਇਟਾ ਚੋਂ।
ਚੱਕੋ ਫਿਰ ਆਹਾ।
ਇਹ ਅਠਾਰਾਂ ਮਾਡਲ ਦੀ ਕ੍ਰਿਸਟਾ, ਠੀਕ ਹੈ ਜੀ, Punjab number, local number P B ਦਸ, check ਪਲਾਟਰ ਐਕਸਟਰਾ, ਇੰਸ਼ੋਰੈਂਸ ਫੁੱਲ ਹੈ, ਦੋਨੋਂ ਚਾਬੀਆਂ।
ਹਾਂ ਠੀਕ ਹੈ ਵੀਰੇ, light tyre ਵਧੀਆ। ਹੂੰ ਠੀਕ ਹੈ ਵੀਰੇ। ਹੂੰ
ਇਹ ਵੀ ਤੁਹਾਨੂੰ ਛੋਟਾ ਜਿਹਾ ਰੇਟ ਗਿਆਰਾਂ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਚੱਕ ਲਓ, ਆਟੋਮੈਟਿਕ ਹੈ ਨਾਲੇ।
ਆਟੋ ਆਟੋ
ਹੁਣ ਇਹਨਾਂ ਨੂੰ ਨਾ ਰੇਟ ਪਤਾ ਵਾ, ਮੈਂ ਕੋਈ ਬਾਹਲਾ ਖਾਸ ਕਹਿਣਾ ਨਹੀਂ ਹੈਗਾ, ਬਾਰ-ਬਾਰ ਹਰੇਕ ਚੀਜ਼ ਇੱਕੋ ਹੀ ਕਹੀ ਜਾਊਂਗਾ ਨਾ ਵੀ ਰੇਟ ਸਸਤੇ। ਉਹ ਹੁਣ ਤੁਹਾਨੂੰ ਪਤਾ ਲੱਗ ਗਿਆ। ਹੁਣ ਤੁਸੀਂ ਕਮੈਂਟ ਜ਼ਰੂਰ ਕਰ ਦਿਓ ਵੀ ਕਿਹੜੀ ਰੇਟ ਦਾ, ਕਿਹੜੀ ਕਾਰ ਦਾ ਰੇਟ ਤੁਹਾਨੂੰ ਜ਼ਿਆਦਾ ਹੀ ਵਧੀਆ ਲੱਗਿਆ ਵੀ ਬਾਈ ਆਹ ਤਾਂ ਕੰਮ ਸਿਰਾ ਹੀ ਹੋ ਗਿਆ ਹਨਾ, ਉਹ ਕਮੈਂਟ ਜ਼ਰੂਰ ਕਰ ਦਿਓ।
ਬਿਲਕੁਲ
ਸਫਾਰੀ ਸਟਾਰਮ ਆਹ ਸ਼ੇਪ ਮੈਂ ਪਹਿਲਾਂ ਹੀ ਦੱਸ ਦਿੰਨਾ ਵੀ ਮਿਲਦੀ ਆ ਤਾਂ ਬਹੁਤ ਰੇਅਰ ਮਿਲਦੀ ਆ, ਤੇ ਜੇ ਮਿਲਦੀ ਆ ਤਾਂ ਵੱਧ ਪੈਸਿਆਂ 'ਚ ਮਿਲਦੀ,
ਸਾਰੀ ਸਟ੍ਰੋਮ ਨਹੀਂ ਮਿਲਦੀ, ਬਹੁਤ ਦੇਰ ਮਿਲਦੀ ਹੈ ਗੱਡੀ, ਤੇ ਨਾਲੇ ਗੱਡੀ ਬਹੁਤ ਚੰਗੀ ਹੈ, ਬਹੁਤ ਚੰਗੀ ਕਾਰ ਹੈ, ਬਹੁਤ ਸਾਂਭੀ ਕਾਰ ਹੈ, ਐਨ ਆਰ I ਬੰਦੇ ਦੀ ਕਾਰ ਹੈ।
ਬਹੁਤ ਚੰਗੀ। ਠੀਕ ਹੈ।
ਦੋ ਹਜ਼ਾਰ ਤੇਰਾਂ ਮਾਡਲ ਕਾਰ ਹੈ ਜੀ ਇਹ, ਤੇ ਸੈਕਿੰਡ ਓਨਰ ਹੈ ਵੀ, ਫੁੱਲ ਇੰਸ਼ੋਰਡ ਹੈ, ਦੋਨੋਂ ਚਾਬੀਆਂ।
ਹੂੰ ਠੀਕ ਹੈ। ਹੂੰ ਠੀਕ ਹੈ,
ਇਹਦਾ ਵੀ ਛੋਟਾ ਜਿਹਾ ਰੇਟ, ਇੱਕੋ ਰੇਟ ਹੈ, ਉਹ ਚ ਬਾਰਗੇਨਿੰਗ ਨਹੀਂ ਹੋਏਗੀ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ,
ਠੀਕ ਹੈ। ਐਡਾ ਝੋਟਾ ਕਹਿ ਰਹੇ ਹੋ ਤੁਸੀਂ, ਔਰ ਤੁਸੀਂ ਇਹ ਕਹਿ ਰਹੇ ਹੋ ਵੀ ਕੋਈ ਕੰਮ ਖਰਚਾ ਨਹੀਂ ਆ।
ਦੇ ਦਾਂਗੇ ਤਿੰਨ ਪਝੱਤਰਾਂ ਦੀ, ਇੱਕ ਰੁਪਏ ਦਾ ਕੰਮ ਖਰਚਾ ਨਹੀਂ ਸਰ,
ਜਿਹੜੇ ਮੇਰੇ ਭਰਾ ਸਫਾਰੀ ਲਵਰ ਨੇ, ਮੇਰੇ ਨਾਲ ਨਾ ਪਿੰਡ ਵਾਲਾ ਪਿੰਡਾਂ ਵਾਲਾ ਮੇਰਾ ਭਰਾ ਜੁੜਿਆ ਹੋਇਆ ਜ਼ਿਆਦਾਤਰ, ਇਹ ਪਿੰਡਾਂ ਵਾਲਿਆਂ ਨੂੰ ਮੈਨੂੰ ਪਤਾ ਵਾ ਵੀ ਮਿੰਟੋ ਮਿੰਟ ਹੀ ਲੈ ਜਾਣੀ ਆ।
ਫੁੱਲ ਗਾਰੰਟੀ ਹੈ ਕਾਰ ਦੀ। ਬਿਲਕੁਲ ਜੀ, ਬਿਲਕੁਲ ਜੀ।
ਤਿੰਨ ਲੱਖ ਪਝੱਤਰ ਹਜ਼ਾਰ ਦੀ ਕਾਰ ਆ। ਆ ਜਿਓ ਮੇਰਾ ਭਰਾ ਗੁਰੂ ਨਾਨਕ ਮੋਟਰ ਤੇ, ਸ਼ਹਿਰ ਲੁਧਿਆਣੇ। ਪਿੰਡ ਕਿਹੜਾ ਸੀ ਵੀਰੇ?
ਬੱਲੋਕੇ ਨੇੜੇ ਮਾਲ ਪੈਲਸ,
ਬੱਲੋਕੇ ਪਿੰਡ ਆ ਤੇ ਇਹ ਜੇ ਸਪੋਜ਼ ਕਰੋ ਕੋਈ ਤਰਨਤਾਰਨ ਵਾਲੀ ਸਾਈਡ ਤੋਂ ਆ ਰਿਹਾ ਜਾਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਿਹਾ।
ਬਹੁਤ ਅਪਰੋਚੇਬਲ ਹੈ, ਬਹੁਤ ਅਪਰੋਚੇਬਲ ਹੈ।
ਹਾਂ,
ਸਿੱਧਾ ਹੰਬੜਾ ਰੋਡ ਤੋਂ ਉਤਰਦਾ ਬਾਈਪਾਸ।
ਅੱਛਾ,
ਜੇ ਤਰਨ ਤਾਰਨ ਵੱਲੋਂ ਜਿੱਧਰੋਂ ਮਰਜ਼ੀ ਆਓ, ਲਾਡੋਵਾਲ ਤੋਂ ਸਿੱਧਾ ਬਾਈਪਾਸ ਉਤਰਦਾ ਹੰਬੜਾ ਰੋਡ ਤੇ, ਪੁਲ ਘੁੰਮਦਾ ਸਿੱਧਾ ਇੱਧਰ ਹੀ ਆਪੇ ਆਪਣਾ ਬੱਲੋਕੇ ਸਿੱਧਾ।
ਹਾਂ, ਲਾਡੋਵਾਲ ਤੋਂ ਜਿਹੜਾ ਪੁਲ ਘੁੰਮਦਾ ਵਾ, ਇੱਧਰ ਹੀ ਆਣਾ ਵਾ। ਠੀਕ ਹੈ, ਬੱਲੋ ਕੇ ਬਾਈ ਪਿੰਡ ਦੀ ਲੋਕੇਸ਼ਨ ਵੀ ਲਾ ਲਿਓ, ਬਾਕੀ ਮੈਂ ਡਿਸਕ੍ਰਿਪਸ਼ਨ 'ਚ ਦੇ ਦੇਣਾ ਤੁਹਾਨੂੰ।
ਬਿਲਕੁਲ ਜੀ, ਬਿਲਕੁਲ
ਆ ਜਿਹੜੀ ਉੱਤੇ ਲਾਈਨ ਚੱਲਦੀ ਪਈ ਆ ਨਾ ਪੰਜਾਬੀ ਦੇ ਵਿੱਚ ਜਿਹੜੀ ਮੈਂ ਲਿਖੀ ਸੀਗੀ, ਉਹਦੇ ਨਾਲ ਮੋਰ ਦੀ ਆਪਸ਼ਨ ਆ, ਉੱਤੇ ਕਲਿੱਕ ਕਰਿਓ, ਨੀਚੇ ਲਿੰਕ ਆ ਜਾਊਗਾ ਤੁਹਾਨੂੰ ਲੋਕੇਸ਼ਨ ਦਾ। ਤੁਸੀਂ ਜਿੱਥੇ ਬੈਠੇ ਹੋ ਉੱਥੋਂ ਲੈ ਕੇ ਇੱਥੇ ਤੱਕ ਦੀ ਸਾਰੀ ਲੋਕੇਸ਼ਨ ਤੁਹਾਡੇ ਮੂਹਰੇ।
ਬਿਲਕੁਲ ਬਿਲਕੁਲ ਸਰ।
ਆਹ ਪੋਲੋ।
ਪੋਲੋ, ਇਹ ਦੋ ਹਜ਼ਾਰ ਵੀਹ ਮਾਡਲ, ਫਸਟ ਓਨਰ, ਪੈਟਰੋਲ ਆਟੋ, ਯੰਗਸਟਰ ਦੀ ਪਸੰਦ।
ਹੂੰ ਹੂੰ ਆਟੋ
ਆਟੋ, ਪੈਟਰੋਲ ਆਟੋ, ਪਹਿਲੇ ਨਾਂ ਦੀ, ਵੀਹ ਮਾਡਲ, ਦੋਨੋਂ ਚਾਬੀਆਂ, ਫੁੱਲ ਇੰਸ਼ੋਰਡ। ਇਹ ਤੁਹਾਨੂੰ ਇੱਕੋ ਰੇਟ ਕਰ ਦੇ ਦਾਂਗੇ ਪੰਜ ਲੱਖ ਤੇ ਪੰਜਾਹ ਹਜ਼ਾਰ ਦੀ। ਮੰਗਦੇ ਪਝੱਤਰ ਆ, ਤੁਹਾਡੇ ਘਰੇ ਪੰਜ ਪੰਜਾਹ ਦੀ ਕਰ ਦੇ ਦਾਂਗੇ, ਦੇ ਦਾਂਗੇ।
ਵੀਹ ਮਾਡਲ ਹੈ।
ਸਵਿਫਟ ਦੇ ਭਾਅ ਕਰ ਦੇ ਦਾਂਗੇ, ਸਵਿਫਟ ਦੇ ਭਾਅ।
ਮੈਂ ਇੱਕ ਗੱਲ ਦੱਸਾਂ, ਅਠਾਰਾਂ ਅਠਾਰਾਂ ਮਾਡਲ ਦਾ ਮੈਂ ਰੇਟ ਸੁਣਿਆ ਹੈ।
ਬਿਲਕੁਲ ਹੈਗਾ, ਹੈਗਾ ਸਰ, ਹੈਗਾ।
ਅੱਜ ਬਾਅਦ ਤੁਹਾਡੇ ਫਾਇਦੇ ਆ ਬਾਈ। ਅੱਜ ਤਾਂ ਤੁਸੀਂ ਐਸਾ ਲਾ ਲਓ ਕਿ ਆਪਾਂ ਗਾਹਕ ਨੂੰ ਵੀ ਡੀਲਰ ਬਣਾ ਲੈਣਾ ਵਾ।
ਨਹੀਂ, ਬਿਲਕੁਲ ਡੀਲਰ ਰੇਟ ਤੇ ਕਰ ਦੇਣੀ ਕੁਨਾਲ ਭਾਜੀ ਆਪਾਂ।
ਆਹ
ਇਹ ਸਰ ਦੋ ਹਜ਼ਾਰ ਬਾਰਾਂ ਮਾਡਲ ਹੈ, ਆਈ ਟਵੰਟੀ ਹੈ, ਸੈਕਿੰਡ ਓਨਰ ਦੀ ਕਾਰ ਹੈ ਵੀ, ਤੇ ਸਪੋਰਟਸ ਮਾਡਲ ਹੈ।
ਹਾਂਜੀ,
ਚਾਬੀ ਇਹਦੀ ਵੀ ਦੂਜੀ ਮਿਲ ਜੇਗੀ ਨਾਲ, ਇੰਸ਼ੋਰੈਂਸ ਹੈਗੀ ਥਰਡ ਪਾਰਟੀ ਪੂਰੇ ਸਾਲ ਦੀ, ਅੱਜ ਤੋਂ ਪੂਰੇ ਸਾਲ ਦੀ ਇੰਸ਼ੋਰੈਂਸ ਕਰਾ ਕੇ ਦੇਵਾਂਗੇ। ਤੇ ਤੁਹਾਨੂੰ ਇੱਕੋ ਰੇਟ ਢਾਈ ਲੱਖ ਰੁਪਏ ਦੀ ਕਰ ਦੇ ਦਾਂਗੇ, ਢਾਈ ਲੱਖ ਰੁਪਏ ਦੇ ਦਾਂਗੇ।
ਢਾਈ ਲੱਖ ਰੁਪਏ।
ਇਹਦਾ ਵੀ ਤਿੰਨ ਮੰਗਦੇ ਆ, ਕੋਈ ਤਿੰਨ ਸਵਾ ਤਿੰਨ ਮੰਗਦਾ, ਕੋਈ ਦੋ ਨੱਬੇ ਮੰਗਦਾ, ਆਪਾਂ ਢਾਈ ਲੱਖ ਦੀ ਇੱਕੋ ਰੇਟ ਕਰ ਦੇ ਦਾਂਗੇ।
ਅੱਜ ਨਹੀਂ ਬਾਈ ਮੈਂ ਰੇਟ ਘਟਾਉਂਦਾ, ਜੇ ਮੈਂ ਰੇਟ ਘਟਾਇਆ ਨਾ ਤਾਂ ਪਾਪ ਹੋ ਜਾਊਗਾ ਮੇਰੇ ਤੋਂ ਅੱਜ ਦੀ ਵੀਡੀਓ 'ਚ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਆਹ ਐਕਸੈਂਟ,
ਇਹ ਐਕਸੈਂਟ ਪੰਦਰਾਂ ਮਾਡਲ, ਪਹਿਲੇ ਨਾਂ ਦੀ, ਐਸ ਵੇਰੀਐਂਟ, ਡੀਜ਼ਲ ਦੀ ਕਾਰ ਹੈ।
ਹੂੰ
ਇਹ ਵੀ ਤੁਹਾਨੂੰ ਛੋਟਾ ਜਿਹਾ ਰੇਟ ਢਾਈ ਲੱਖ ਰੁਪਏ ਦੀ ਕਰ ਦੇ ਦਾਂਗੇ।
ਐਕਸੈਂਟ
ਐਕਸੈਂਟ ਪੰਦਰਾਂ ਮਾਡਲ ਢਾਈ ਲੱਖ ਦੀ ਦੇ ਦਾਂਗੇ,
ਉਹ ਇਹਦਾ ਡੀਆਰ ਜਿੰਨਾ ਰੁਤਬਾ ਇਹਦਾ, ਇਹ ਟੈਕਸੀਆਂ 'ਚ ਚਲਾਉਂਦੇ ਲੋਕੀ।
ਦੇਤਾ ਢਾਈ ਲੱਖ ਦੀ ਦੇਤਾ, ਰੇਟ ਦੇਤਾ। ਨਹੀਂ ਨਹੀਂ, ਬਿਲਕੁਲ ਇੰਜਨ ਦੀ ਬਿਲਕੁਲ ਨਵੀਂ ਕਾਰ,
ਆ ਜਾਓ ਅੰਦਰੋਂ ਵੀ ਦਿਖਾ ਦਈਏ ਤੁਹਾਨੂੰ। ਇੰਟੀਰੀਅਰ ਦੇਖੋ ਕਾਰ ਦਾ, ਜਮਾਂ ਸਾਫ਼ ਦਾ ਮਤਲਬ ਜਮਾਂ ਸਾਫ਼ ਹੋਊਗਾ ਬਾਈ, ਕੋਈ ਇਹਦੇ 'ਚ ਲਕੋ ਨਹੀਂ।
ਪਹਿਲੇ ਨਾਂ ਤੇ ਕਾਰ ਹੈ,
ਵੀਰੇ ਡੀਜ਼ਲ ਤੇ ਐਵਰੇਜ ਵੀ ਸੋਹਣੀ ਦੇ ਦਿੰਦੀ ਹਨਾ।
ਬਹੁਤ ਸੋਹਣੀ ਐਵਰੇਜ ਹੈ, ਬਹੁਤ ਸੋਹਣੀ ਐਵਰੇਜ ਹੈ, ਵੀਹ ਪਲੱਸ ਐਵਰੇਜ ਹੈ।
ਕਾਰ ਚੈੱਕ ਕਰੋ ਮੇਰਾ ਭਰਾ, ਇੰਨੇ ਕੁ ਜਾਂਦਾ ਕੀ ਆ ਬਾਈ, ਮੇਨ ਤਾਂ ਗੱਲ ਇਹ ਆ।
ਢਾਈ ਲੱਖ ਰੁਪਏ ਕਰ ਦੇ ਦਾਂਗੇ।
ਅੱਛਾ ਇੱਕ ਗੱਲ ਆ ਵੀਰੇ, ਜੇ ਆਪਣਾ ਲੋਨ ਵਾਲਾ ਹੱਲ ਹੋ ਗਿਆ ਤਾਂ ਮੈਂ ਕਹਿੰਦਾ ਰੇਟ ਇਹੋ ਜਿਹੇ ਆ ਕਾਰਾਂ ਦੇ ਵੀ ਇਹਨਾਂ ਦੀ ਹੱਥੋਂ ਪੈਸੇ ਵੀ ਲੈ ਜਾਣਗੇ।
ਹਾਂਜੀ, ਮੇਰੇ ਖਿਆਲ ਨਾਲ ਹੱਥੋਂ ਪੈਸੇ ਲੈ ਕੇ ਜਾਣਗੇ ਸਾਡੇ ਤੋਂ, ਹੱਥੋਂ ਪੈਸੇ ਲੈ ਕੇ ਜਾਣਗੇ।
ਕਿਸ਼ਤ ਇਹਨਾਂ ਦੀ ਮੇਰੇ ਖਿਆਲ ਨਾਲ ਪੰਜ ਛੇ ਹਜ਼ਾਰ ਰੁਪਇਆ ਬਣਨੀ, ਇੰਨੀ ਕੀ ਬਣਨੀ ਹੈ, ਕਿਉਂਕਿ ਇੰਨਾ ਕੁ ਤਾਂ ਤਜਰਬਾ ਹੈਗਾ ਵਾ।
ਪੰਜ ਛੇ ਹਜ਼ਾਰ ਰੁਪਏ ਕਿਸ਼ਤ। ਬਿਲਕੁਲ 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 ਬਿਲਕੁਲ। ਪ੍ਰੋਫਾਈਲ ਬੰਦਾ ਵਧੀਆ ਲਿਆਵੇ।
ਬਸ ਤੁਸੀਂ ਨਾ ਤਿੰਨ ਚੀਜ਼ਾਂ ਲਿਆਉਣੀਆਂ, ਆਧਾਰ ਕਾਰਡ, ਪੈਨ ਕਾਰਡ, ਛੇ ਮਹੀਨੇ ਬੈਂਕ ਸਟੇਟਮੈਂਟ।
ਬਿਲਕੁਲ,
ਬਾਈ ਹੁਣਾਂ ਦੇ ਕੋਲ ਆਇਓ ਜਰੂਰ, ਮੈਨੂੰ ਪਤਾ ਫੋਨ ਬਹੁਤ ਵੱਜਣਗੇ, ਟਾਈਮ ਪਾਸ ਵਾਲਿਆਂ ਦੇ ਵੀ ਬਹੁਤ ਆਣਗੇ ਜੀ, ਸੱਦ ਕੇ ਕਰਿਓ ਫੋਨ, ਪਰ ਜਿਹੜੇ ਭਰਾ ਸੀਰੀਅਸ ਆ ਨਾ ਉਹ ਆ ਜਿਓ, ਇਹ ਨਾ ਵੇਟ ਕਰਿਓ ਵੀ ਐਤਵਾਰ ਨੂੰ ਜਾਵਾਂਗੇ।
ਕੋਈ ਨਹੀਂ, ਕਿਰਪਾ ਨਾਲ ਬਾਈ। ਨਹੀਂ ਨਹੀਂ,
ਐਤਵਾਰ ਤੱਕ ਹੋ ਸਕਦਾ ਫਿਰ ਤੁਸੀਂ ਵੀਡੀਓ 'ਚ ਕਮੈਂਟ ਕਰੋ ਵੀ ਵੀਰੇ ਸਟਾਕ ਨਿਕਲ ਗਿਆ ਹਨਾ। ਆਓ ਹੁਣ ਤੁਹਾਨੂੰ ਹੋਰ ਕਾਰਾਂ ਦਿਖਾ ਕੇ ਲਿਆਈਏ, ਆਜੋ।
ਠੀਕ।
ਤੇ ਵੀਰੇ ਉਹਦੇ ਬਾਅਦ ਆਹ ਕਵਿਡ,
ਇਹ ਸਰ ਦੋ ਹਜ਼ਾਰ ਸਤਾਰਾਂ ਮਾਡਲ ਦੀ ਕੁਇਡ, ਫਸਟ ਓਨਰ, ਇਹ ਵੀ ਸਿਰਫ ਚੌਵੀ ਹਜ਼ਾਰ ਕਿਲੋਮੀਟਰ ਚੱਲੀ ਕਾਰ ਹੁਣ ਤੱਕ, ਸਿਰਫ ਜੈਨੂਅਨ ਚੌਵੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਹਾਂ ਜੈਨੂਅਨ,
ਦੋਨੋਂ ਚਾਬੀਆਂ, ਇੰਸ਼ੋਰੈਂਸ ਇਹਦੀ ਵੀ ਥਰਡ ਪਾਰਟੀ ਨਾਲ ਮਿਲੇਗੀ।
ਠੀਕ ਹੈ ਵੀਰੇ, ਹਾਂ ਠੀਕ ਹੈ ਵੀਰੇ।
ਠੀਕ ਹੈ ਜੀ, ਫਸਟ ਓਨਰ ਹੈਗਾ, ਸਾਰੀ ਓਰੀਜਨਲ ਕਾਰ ਹੈ। ਠੀਕ ਹੈ ਜੀ, ਦੇਖੋ ਕਾਰ
ਕਾਰ ਦੇਖੋ ਬਾਈ, ਅੰਦਰੋਂ ਦੀ ਕਾਰ ਦੇਖੋ, ਪੂਰੀ ਓਕੇ ਰਿਪੋਰਟ ਪਈ, ਸਾਰਾ ਕੁਝ ਵਰਕਿੰਗ।
ਸਾਰਾ ਵੀ ਵਰਕਿੰਗ।
ਪੈਸੇ
ਛੋਟਾ ਰੇਟ ਦੋ ਲੱਖ ਪੱਚੀ ਹਜ਼ਾਰ ਰੁਪਏ, ਦੋ ਪੱਚੀ, ਸਤਾਰਾਂ ਮਾਡਲ,
ਕਿੰਨਾ ਮਾਡਲ? ਸਤਾਰਾਂ ਮਾਡਲ ਦੀ,
ਫਸਟ ਓਨਰ, ਦੋਨੋਂ ਚਾਬੀਆਂ ਇੰਸ਼ੋਰੈਂਸ ਨਾਲ,
ਪਹਿਲੇ ਨਾਂ ਦੀ, ਟਾਇਰ ਟੱਪਾ ਜਮਾ ਨਵਾਂ, ਦੋ ਲੱਖ ਤੇ ਪੱਚੀ ਹਜ਼ਾਰ ਰੁਪਿਆ।
ਪੱਚੀ ਹਜ਼ਾਰ ਰੁਪਏ ਦੀ।
ਚੱਕ ਲਓ ਫੇ। ਆਹ ਕੇ ਕੇ ਯੂ ਵੀ ਇੱਕ ਸੌ।
ਇਹ ਖੋਲਿਓ ਸਰ। ਇੱਕ ਸੌ, K U V ਇੱਕ ਸੌ,
ਦੇਖੋ ਬਈ, ਕਾਰ ਚੈੱਕ ਕਰੋ ਵੀਰੇ, ਕੇ ਯੂ ਵੀ ਇੱਕ ਸੌ ਦੋ ਹਜ਼ਾਰ।
ਸੋਲਾਂ ਮਾਡਲ, ਓਨਰ ਸੈਕਿੰਡ, ਛੋਟਾ ਜਿਹਾ ਰੇਟ, ਡੀਜ਼ਲ ਦੀ ਕਾਰ ਹੈ, ਐਵਰੇਜ ਵੀਹ ਪਲੱਸ, ਠੀਕ ਹੈ ਜੀ।
ਹਾਂ, ਠੀਕ ਹੈ। ਹਾਂ, ਹੂੰ ਹੂੰ
ਛੋਟਾ ਰੇਟ ਸਿਰਫ ਦੋ ਲੱਖ ਰੁਪਏ ਦੀ ਕਾਰ ਦੇ ਦਾਂਗੇ, ਦੋ ਲੱਖ ਰੁਪਏ ਦੀ ਕਾਰ ਦੇ ਦਾਂਗੇ। ਲੋਨ ਮੇਰੇ ਖਿਆਲ ਤੁਹਾਨੂੰ ਪੱਚੀ ਤੀਹ ਹਜ਼ਾਰ ਰੁਪਏ ਨਾਲ ਦੇ ਕੇ ਭੇਜਾਂਗੇ।
ਚਾਰ ਜਾਣੇ ਮੇਰੇ ਨਾਲ ਖੜੇ, ਦੋ ਲੱਖ ਦੀ ਹੈ।
ਮੈਂ ਕਿਹਾ ਸਾਰੇ ਨਹੀਂ ਮੁਕਰਦੇ, ਸਾਰੇ ਨਾਲ ਖੜੇ ਆ।
ਇਹ ਦੇਖ ਲਓ, ਚਾਰ ਖੜੇ ਹੋ ਤੁਸੀਂ, ਚਾਰਾਂ ਦਾ ਆ ਰਿਹਾ ਵੀਡੀਓ ਦੇ ਵਿੱਚ।
ਦੋ ਲੱਖ ਰੁਪਏ ਦੀ ਕਾਰ ਦੇ ਦਾਂਗੇ ਤੇ ਨਾਲ ਹੱਥੋਂ ਪੈਸੇ ਤੁਹਾਨੂੰ ਦੇ ਕੇ ਭੇਜਾਂਗੇ ਲੋਨ ਕਰਾਉਣਾ ਹੈ ਤੁਸੀਂ।
ਹਾਂ, ਲੈ ਫੇ ਜੇ ਲੋਨ ਕਰਾਉਣਾ ਤਾਂ ਵਾਕਈ ਸਹੀ ਗੱਲ ਆ, ਇੰਨਾ ਕੁ ਲੋਨ ਹੋ ਸਕਦਾ ਇਸ ਕਾਰ ਤੇ।
ਢਾਈ ਲੱਖ ਰੁਪਏ ਮੇਰੇ ਖਿਆਲ ਲੋਨ ਹੋ ਜਾਏਗਾ ਤੇ।
ਲੋਨ ਤੇ ਇੰਨਾ ਕੁ ਵੱਧ ਹੋ ਜਾਣਾ ਵੀ ਤੁਹਾਨੂੰ ਹੱਥੀਂ ਪੈਸੇ ਦੇ ਕੇ ਤੋਰਨੇ ਆ। ਕਾਲ ਕਰ ਲਿਓ ਮੇਰਾ ਭਰਾ, ਦੋ ਲੱਖ ਰੁਪਏ ਦੇ ਵਿੱਚ ਕੇ ਯੂ ਵੀ ਸੌ। ਔਰ ਇਹ ਨਾ ਪੰਜ ਸੀਟਰ ਨਹੀਂ ਆ, ਇਹ ਛੇ ਸੀਟਰ ਆ ਬਾਈ, ਛੇ ਜਣੇ ਬਿਠਾਓ ਇਹਦੇ ਵਿੱਚ ਤੁਸੀਂ।
ਬਿਲਕੁਲ ਬਿਲਕੁਲ, ਛੇ ਦੇ ਪਏ ਆਰਾਮ ਨਾਲ, ਛੇ ਦੇ ਵੀ ਸੱਤ ਹੀ ਪੈ ਜਾਣੇ ਆ।
ਆਹ ਬਲੀਨੋ
ਬਲਿਨੋ
ਕਿੰਨਾ?
ਇਹ ਦੋ ਹਜ਼ਾਰ ਸਤਾਰਾਂ ਸਤਾਰਾਂ ਮਾਡਲ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਸਰ ਇਹ, ਠੀਕ ਹੈ ਜੀ।
ਹਾਂ, ਅਠਾਰਾਂ, ਠੀਕ ਹੈ।
ਪੈਟਰੋਲ ਦੀ ਕਾਰ ਹੈ ਜੀ ਇਹ, ਤੇ ਛੋਟਾ ਰੇਟ ਤੁਹਾਨੂੰ ਕਾਰ ਦੇ ਦਾਂਗੇ ਤਿੰਨ ਪਝੱਤਰਾਂ ਦੀ।
ਹੂੰ ਭਾਜੀ, ਬਲੀਨੋ ਆਏ ਨੇ ਰੇਟ ਤੇ ਕਿੱਦਾਂ ਮਿਲਦੀਆਂ ਪਈਆਂ?
ਦੇ ਦਾਂਗੇ, ਦੇ ਦਾਂਗੇ ਸਰ, ਦੇ ਦਾਂਗੇ। ਪੈਟਰੋਲ ਦੀ ਕਾਰ ਹੈ, ਅਲੋਏ ਐਕਸਟਰਾ, ਇਹ ਸਿੱਧਾ ਕਸਟਮਰ ਦੀ ਕਾਰ ਹੈ ਨਾਲੇ, ਡਾਇਰੈਕਟ ਕਸਟਮਰ ਦੀ ਕਾਰ ਹੈ, ਅਲੋਏ ਐਕਸਟਰਾ ਲੱਗੇ।
ਡਾਇਰੈਕਟ ਕਸਟਮਰ ਦੀ, ਅਲਾਏ ਲੱਗੇ ਹੋਏ, ਟਾਇਰ ਵਧੀਆ ਨੇ ਔਰ ਇੰਟੀਰੀਅਰ ਐਕਸਟੀਰੀਅਰ ਵਾਈਜ਼ ਤੁਸੀਂ ਝਾਤੀ ਕਰ ਲਈ ਆ।
ਬਿਲਕੁਲ ਬਿਲਕੁਲ।
ਇਹ ਮਤਲਬ ਹਲੇ ਕਢਾਈ ਹੋਈ ਆ, ਸਾਫ ਸੁਥਰੀ ਨਹੀਂ ਹਲੇ ਕੀਤੀ।
ਨਹੀਂ, ਕਸਟਮਰ ਦੀ ਡਾਇਰੈਕਟ ਕਾਰ ਹੈ, ਡਾਇਰੈਕਟ ਡੀਲ ਹੈ।
ਹਾਂ, ਡਾਇਰੈਕਟ ਕਾਰ ਆ। ਤਿੰਨ ਲੱਖ ਤੇ ਬਲੀਨੋ ਤਿੰਨ ਪਝੱਤਰ ਦੀ।
ਪਝੱਤਰ ਹਜ਼ਾਰ ਰੁਪਏ ਦੀ,
ਆਲਟੋਆਂ ਲੈਣੇ ਹੋ ਨਾ ਇੰਨੇ ਰੇਟ ਤੇ, ਲੈ ਕੇ ਜਾਇਓ ਹੁਣ ਸਵਾਦ ਪੂਰੇ ਆਉਂਗੇ ਜੀ।
ਅਠਾਰਾਂ ਪੈਟਰੋਲ।
ਨੰਬਰ, ਐਡਰੈਸ ਸਾਰਾ ਕੁਝ ਤੁਹਾਨੂੰ ਮੈਂਸ਼ਨ ਕੀਤਾ ਹੋਇਆ ਵਾ, ਅੱਗੇ ਪਿੱਛੇ ਗਾਂ ਕਰਕੇ ਵੀਡੀਓ ਦੇਖ ਲਿਓ। ਜੇ ਤੁਸੀਂ ਸਕਿਪ ਕਰਕੇ ਆ ਗਏ ਹੋ ਨਾ, ਤਾਂ ਹੀ ਕਹਿੰਦਾ ਉਹਨਾਂ ਸਕਿਪ ਨਾ ਕਰਿਆ ਕਰੋ। ਆਓ ਹੁਣ ਹੋਰ ਕਰਾਂ ਸਹੀ ਵੀਰੇ। ਉਹਦੇ ਬਾਅਦ ਆਹ
ਕੁਨਾਲ ਭਾਜੀ, ਇਹ ਅੱਜ ਦਾ ਤੋਹਫਾ ਹੈ, ਜਿਹਨੂੰ ਆਪਾਂ ਤੋਹਫਾ ਕਹਿ ਦਾਂਗੇ, ਜਿਹਨੂੰ ਮਿਡਲ ਕਲਾਸ ਫੈਮਿਲੀ ਜਿਹਨੂੰ ਲੋੜ ਹੈ ਕਾਰ ਦੀ, ਤੇ ਉਹਦੇ ਵਾਸਤੇ ਬਿਲਕੁਲ ਛੋਟਾ ਜਿਹਾ ਰੇਟ, ਮੈਂ ਕਿਹਾ ਦੁਆਵਾਂ ਵਾਲਾ ਰੇਟ, ਸਿਰਫ ਪੈਂਹਠ ਹਜ਼ਾਰ ਰੁਪਏ ਦੀ ਨਵੀਂ ਸ਼ੇਪ ਦੀ ਵੈਗਨਰ ਦੇ ਦਾਂਗੇ, ਕਾਲੇ ਰੰਗ ਦੀ, ਸੱਤ ਮਾਡਲ, ਛੱਬੀ ਤੱਕ ਪਾਸ, ਤੁਹਾਨੂੰ ਸਿਰਫ ਪੈਂਹਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਇੰਸ਼ੋਰੈਂਸ ਨਾਲ ਹੈ, ਪਹਿਲੇ ਨਾਲ ਦੀ ਕਾਰ ਹੈ,
ਹਾਂ ਹਾਂ ਦੁਆਵਾਂ ਵਾਲਾ ਰੇਟ ਕਿੱਦਾਂ? ਕਾਲੇ ਰੰਗ ਦੀ, ਉਹ ਤੇਰੀ ਪਾਸਿੰਗ ਦੇਤੀ, ਇੰਸ਼ੋਰੈਂਸ ਪਹਿਲੇ ਨਾਂ ਦੀ। ਉਹ ਬੱਲੇ, ਕਾਰ ਚੈੱਕ ਕਰੋ ਮੇਰਾ ਭਰਾ, ਐਕਸਟੀਰੀਅਰ ਇੰਟੀਰੀਅਰ ਦੀ ਬਿਲਕੁਲ ਓਕੇ ਰਿਪੋਰਟ ਕਾਰ ਆ।
ਪੈਂਹਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਛੋਟਾ ਜਿਹਾ ਰੇਟ,
ਪੈਂਹਠ ਹਜ਼ਾਰ ਚ ਬਾਈ ਆਂਦਾ ਕੀ ਆ? ਅਸੀਂ ਮੋਟਰਸਾਈਕਲ ਜੇ ਲੈਣ ਜਾਈਏ ਨਾ, ਜੇ ਕਿਸੇ ਨੂੰ ਸਪਲੈਂਡਰ ਦੇ ਕਹਿ ਦਈਏ ਕਿ ਬਾਈ ਇੰਨੇ ਦੇ ਦੇ, ਅਗਲਾ ਕਹਿੰਦਾ ਨਾ ਭਰਾ, ਤੂੰ ਕਿਤੋਂ ਹੋਰੋਂ ਲੈ ਲਾ। ਪਰ ਪੈਂਹਠ ਹਜ਼ਾਰ ਦੀ ਪਹਿਲੇ ਨਾਂ ਦੀ ਕਾਲੇ ਰੰਗ ਦੀ ਕਾਰ ਤੁਹਾਨੂੰ ਦੇ ਦੇਣਗੇ ਨਵੀਂ ਸ਼ੇਪ ਵਾਲੀ।
ਪਹਿਲੇ ਨਾਲ ਦੀ ਕਾਰ ਹੈ, ਨਵੀਂ ਸ਼ੇਪ ਦੀ।
ਕਰੋ ਮੇਰਾ ਭਰਾ ਕਮੈਂਟ ਦੱਬ ਕੇ। ਆਜੋ ਲੋਕੇਸ਼ਨ ਨੰਬਰ ਦੋ ਵੀਰੇ। ਸਭ ਤੋਂ ਪਹਿਲਾਂ ਹੁਣ ਇੱਕ ਹੋਰ ਦਿਖਾ ਦਈਏ ਆਪਾਂ।
ਦਿਖਾ ਦਿਓ ਜੀ, ਬਹੁਤ ਭਾਅ ਨਾਲ ਹੈ।
ਇਹ ਕਹਿੰਦੇ ਵੀ ਬੜੇ ਭਾਅ ਸਿਰ ਆ। ਕਿੱਦਾਂ ਵੀਰੇ?
ਦੋ ਹਜ਼ਾਰ ਵੀਹ ਮਾਡਲ ਕਾਰ ਹੈ, ਪੈਟਰੋਲ ਦੀ ਟਿਆਗੋ, ਮੋਸਟ ਡਿਮਾਂਡਿੰਗ ਕਾਰ, ਛੋਟਾ ਰੇਟ, ਪਹਿਲੇ ਨਾਂ ਦੀ ਕਾਰ ਹੈ, ਦੋਨੋਂ ਚਾਬੀਆਂ, ਫੁੱਲ ਇੰਸ਼ੋਰਡ, ਛੋਟਾ ਰੇਟ ਤਿੰਨ ਲੱਖ ਰੁਪਏ ਦੀ ਕਾਰ ਦੇ ਦਾਂਗੇ, ਇੰਸ਼ੋਰੈਂਸ ਫੁੱਲ, ਵੀਹ ਮਾਡਲ ਕਾਰ ਨਵੀਂ ਸ਼ੇਪ ਚ,
ਹਾਂ, ਹੂੰ ਹੂੰ ਇੰਸ਼ੋਰੈਂਸ ਫੁੱਲ, ਤਿੰਨ ਲੱਖ ਦੀ, ਪੂਰਾ ਓਕੇ ਰਿਪੋਰਟ ਕੰਮ, ਕੋਈ ਕੰਮ ਕਰਦਾ ਨਹੀਂ।
ਤਿੰਨ ਲੱਖ ਰੁਪਏ ਦੀ ਅਲਟੋ ਦੇ ਬਾਅਦ ਕਾਰ ਦੇ ਦਾਂਗੇ ਟਿਆਗੋ, ਮਹਿੰਗੀ ਆਉਂਦੀ ਹੈ, ਉਹ ਵੀ ਸਵਾ ਤਿੰਨ ਦੀ ਮਿਲਦੀ ਹੈ।
ਆਲਟੋ ਮਹਿੰਗੀ ਆਂਦੀ ਆ। ਆ ਕੁਆਂਟੋ,
ਕੁਆਂਟੋ ਤੇਰਾਂ ਮਾਡਲ ਦੀ ਕਾਰ, ਫੁੱਲ ਇੰਸ਼ੋਰਡ, ਦੋਨੋਂ ਚਾਬੀਆਂ, ਦੂਜੇ ਨਾਂ ਦੀ ਕਾਰ ਹੈ, ਛੋਟਾ ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ, ਇੱਕ ਪੰਤਾਲੀ ਹਜ਼ਾਰ ਦੀ ਅੱਡੀ ਕਾਰ, ਪੱਕੀ ਗੱਲ ਹੈ ਜੀ, ਸੱਤ ਸੀਟਰ ਕਾਰ।
ਹੂੰ ਆਡੀ ਪੱਕੀ ਗੱਲ ਆ। ਆ ਜਿਹੜੇ ਪਿੰਡਾਂ ਵਾਲੇ ਭਰਾ ਮੇਰੇ ਦੇਖ ਰਹੇ ਆ ਨਾ, ਇਦਾਂ ਦੇ ਤੋਹਫੇ ਲੱਭਦੇ ਆ ਇਹ।
ਮੈਂ ਕਿਹਾ ਦਿੱਤੀ ਕਾਰ ਪੰਤਾਲੀ ਹਜ਼ਾਰ ਰੁਪਏ ਦੀ,
ਇੱਕ ਲੱਖ ਤੇ ਆਜੋ। ਹੁਣ ਕਾਰ ਇੱਕ ਵਾਰੀ ਨਾ ਸ਼ੀਸ਼ੇ ਤੇ ਨਾਲ ਲਾ ਕੇ ਦਿਖਾ ਦਿਓ, ਕਾਰ ਦੀ ਕੁਆਲਿਟੀ ਚੈੱਕ ਕਰਾ ਦਿਓ। ਪੂਰੀ ਓਕੇ ਰਿਪੋਰਟ ਕਾਰ ਪਈ ਆ, ਇੰਟੀਰੀਅਰ ਵਾਈਜ਼, ਐਕਸਟੀਰੀਅਰ ਵਾਈਜ਼ ਕੋਈ ਕਮੀ ਪੇਸ਼ੀ ਨਹੀਂ ਕਾਰ ਦੇ ਵਿੱਚ।
ਸੱਤ ਸੀਟਰ,
ਨਾਲੇ ਸੱਤ ਸੀਟਰ ਕਾਰ ਆ। ਸੱਤ ਕੀ ਵੀਰੇ, ਪੰਜਾਬੀਆਂ ਦੀ ਆਦਤ ਆ, ਸੱਤ ਹੀ ਥਾਂ ਤੇ ਦਸ ਵੀ ਲੈ ਲੈ ਜਾਂਦੇ ਆ, ਹਨਾ?
ਕੋਈ ਗੱਲ ਨਹੀਂ।
ਤੇ ਉਹਦੇ ਬਾਅਦ ਆਹ
ਪੋਲੋ ਦੋ ਹਜ਼ਾਰ ਦਸ ਮਾਡਲ ਤੇ ਨਿਕਲੀ ਗਿਆਰਾਂ ਚ ਹੈ ਜੀ ਇਹ ਕਾਰ, ਤੇ ਛੋਟਾ ਇਹਦਾ ਵੀ ਰੇਟ ਦੇ ਦਾਂਗੇ ਸਵਾ ਦੋ ਲੱਖ ਰੁਪਏ ਦੀ,
ਹੂੰ ਹੂੰ ਕਿੰਨੇ ਦੀ?
ਸਵਾ ਦੋ ਲੱਖ ਰੁਪਏ ਦੀ। ਬਹੁਤ ਨਵੀਂ ਕਾਰ ਹੈ ਇਹ,
ਮੈਂ ਉਹੀ ਦੇਖ ਰਿਹਾ ਵੀ ਕਾਰ ਦੇ ਵਿੱਚ
ਕੰਡੀਸ਼ਨ ਇਹਦੀ ਵੀਹ ਮਾਡਲ ਦੇ ਬਰਾਬਰ ਹੈ।
ਵੀਰੇ ਪਹਿਲਾਂ ਤਾਂ ਨਾ ਜਦੋਂ ਮੈਂ ਆਪਾਂ ਇੱਥੇ ਆਏ ਆ, ਪਹਿਲਾਂ ਮੈਂ ਇਹਦੀ ਕੰਡੀਸ਼ਨ ਦੇਖ ਕੇ ਪਛਾਣ ਹੀ ਨਹੀਂ ਪਾਇਆ ਵੀ ਇਹ ਇੰਨੇ ਮਾਡਲ ਆ।
ਮਾਡਲ ਲੱਗਦੇ ਨਹੀਂ ਦਸ ਗਿਆਰਾਂ ਮਾਡਲ ਹੈ ਜੀ ਇਹ। ਮੇਰੇ ਕੋਲ ਦੋ ਖੜੀਆਂ ਵੀਹ ਮਾਡਲ, ਇਹ ਵੀ ਬਰਾਬਰ ਕਰਦੀ ਹੈ ਉਹਦੇ
ਅਲਾਈ ਟਾਇਰ ਜਿਹੜੇ ਇਹਦੇ ਕੰਪਨੀ ਵਾਲੇ ਆ।
ਕੰਪਨੀ ਵਾਲੇ।
ਕਾਲ ਕਰ ਲਿਓ ਮੇਰਾ ਭਰਾ ਜਿਹਨੂੰ ਕਾਰ ਚਾਹੀਦੀ ਹੋਈ, ਇੱਕ ਪਰਸੈਂਟ ਦੀ ਵੀ ਨਗੋਚ ਨਹੀਂ ਕੱਢ ਪਾਉਂਗੇ ਕਾਰ ਦੇ ਵਿੱਚ ਆ ਕੇ। ਸਵਾ ਦੋ ਲੱਖ ਦੇ ਵਿੱਚ ਡੀਜ਼ਲ ਦੀ।
ਡੀਜ਼ਲ ਦੀ ਕਾਰ,
ਆਜੋ, ਹੁਣ ਉਹ ਕ੍ਰਿਸਟਾ ਖੜੀ ਹੈ ਇੱਕ ਆਪਣੇ ਤੋਂ।
ਦੋ ਹਜ਼ਾਰ ਉੱਨੀ ਮਾਡਲ,
ਹਾਂ
ਦੋਨੋਂ ਚਾਬੀਆਂ, ਫੁੱਲ ਇੰਸ਼ੋਰਡ, ਛੋਟਾ ਰੇਟ ਸਿਰਫ ਬਾਰਾਂ ਲੱਖ ਰੁਪਏ ਦੀ ਕਰ ਦੇ ਦਾਂਗੇ।
ਹੂੰ ਉੱਨੀ ਸੋਲਾਂ ਸੋਲਾਂ ਮੰਗੀ ਜਾਂਦੇ ਆ, ਬਾਰਾਂ ਲੱਖ ਰੁਪਏ ਦੇ ਵਿੱਚ ਦੋ ਹਜ਼ਾਰ ਉੱਨੀ ਮਾਡਲ।
ਉੱਨੀ ਮਾਡਲ ਬਾਰਾਂ ਲੱਖ ਰੁਪਏ ਦੀ ਕਰ ਦੇ ਦਾਂਗੇ।
ਮੇਰਾ ਭਰਾ ਜਿਹੜੇ ਰੇਟ ਆ ਨਾ, ਉੱਚੇ ਮਾਡਲ ਰੇਟ ਘੱਟ, ਇਹ ਹਿਸਾਬ ਸੀਗਾ ਅੱਜ ਦੀ ਵੀਡੀਓ ਦੇ ਵਿੱਚ। ਕਾਰਾਂ ਵਾਕਈ ਸਹੀ ਗੱਲ ਆ ਵੀ ਬਿਆਨ ਨਹੀਂ ਮੈਂ ਕਰ ਸਕਦਾ ਇੰਨੇ ਕੁ ਘੈਂਟ ਰੇਟਾਂ ਦੇ ਉੱਤੇ ਬਾਈ ਉਹਨਾਂ ਨੇ ਦਿੱਤੀਆਂ ਵਾ। ਔਰ ਕਾਰਾਂ ਐ ਨਹੀਂ ਵੀ ਕੋਈ ਖੱਚ ਕਾਰਾਂ, ਪੂਰੀਆਂ ਓਕੇ ਰਿਪੋਰਟ, ਤੁਹਾਡੇ ਚੱਲਣ ਲਾਇਕ, ਘਰੇ ਰੱਖਣ ਦੇ ਲਾਇਕ ਜਿਹੜੀਆਂ ਕਾਰਾਂ ਹੁੰਦੀਆਂ ਵਾ। ਤੇ ਹੋਰ ਵੀਰੇ ਕਿਹੜੀ ਆਪਣੇ ਤੋਂ?
ਬਿਲਕੁਲ ਜੀ। ਬਸ ਇਹ ਔਨ ਉਹ ਵੀ ਦੇ ਦਾਂਗੇ।
ਇੱਕ ਉਹ ਵੀ ਖੜੀ ਆ, ਦਿਖਾ ਦਿਓ ਕਿੰਨਾ ਮਾਡਲ ਆ।
ਇਹ ਚੌਦਾਂ ਮਾਡਲ ਹੈ ਜੀ, ਪਹਿਲੇ ਨਾਂ ਦੀ ਕਾਰ, ਪਚਵੰਜਾ ਕਿਲੋਮੀਟਰ ਚੱਲੀ, ਪਹਿਲੇ ਨਾਂ ਦੀ, ਚੌਦਾਂ ਮਾਡਲ, ਛੋਟਾ ਰੇਟ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ, ਸੱਠ ਹਜ਼ਾਰ ਰੁਪਏ ਦੀ,
ਹੂੰ ਅੱਛਾ, ਪਹਿਲੇ ਨਾਂ ਦੀ ਆ, ਪਚਵੰਜਾ ਹਜ਼ਾਰ ਜੈਨੂਅਨ ਚੱਲੀ, ਇੱਕ ਲੱਖ ਪੈਟਰੋਲ ਕਾਰ ਆ, ਇੱਕ ਲੱਖ ਤੇ ਸੱਠ ਹਜ਼ਾਰ ਚ,
ਸੱਠ ਹਜ਼ਾਰ ਰੁਪਏ ਦੀ, ਪਹਿਲੇ ਨਾਂ ਦੀ, ਪਚਵੰਜਾ ਕਿਲੋਮੀਟਰ ਚੱਲੀ, ਫਸਟ ਓਨਰ ਕਾਰ,
ਨਾਲੇ ਚੱਲੀ ਵੀ ਘੱਟ ਆ, ਨਾਲੇ ਮਾਡਲ ਵੀ ਚੌਦਾਂ ਵਾ, ਔਰ ਨਾਲੇ ਨਾਮ ਵੀ ਪਹਿਲੇ ਆ, ਹਨਾ?
ਨਾਮ ਵੀ ਪਹਿਲੇ ਹੈ।
ਆਹੀ ਚੀਜ਼ਾਂ ਵਾ। ਮੇਰੇ ਖਿਆਲ ਨਾਲ ਲੋਨ ਇਹਦੇ ਤੇ ਵੀ ਇੰਨਾ ਹੀ ਹੋ ਜਾਣਾ।
ਇੰਨਾ ਹੀ ਹੋ ਜਾਏਗਾ, ਇੰਨਾ ਹੀ ਹੋ ਜਾਏਗਾ।
ਲੋਨ ਦਾ ਮੈਂ ਕਿਉਂ ਬਾਰ-ਬਾਰ ਕਹਿ ਰਿਹਾ ਵਾ? ਲੋਨ ਦਾ ਮੈਂ ਤਾਂ ਵੀ ਬਾਰ-ਬਾਰ ਕਹਿ ਰਿਹਾ ਕਿਉਂਕਿ ਨਾ ਹੁਣ ਜ਼ਿਆਦਾਤਰ ਵੀਡੀਓ 'ਚ ਹੁੰਦਾ ਮੈਂ ਡਾਊਨ ਪੇਮੈਂਟ ਕਹਿਣਾ ਵਾ, ਬਾਈ ਤੁਸੀਂ ਰੇਟ ਹੀ ਇਹੋ ਜਿਹੇ ਦੇ ਤੇ ਡਾਊਨ ਪੇਮੈਂਟ ਕੀ ਲਿਆਊਗਾ ਬੰਦਾ, ਹੱਥੋਂ ਲੈ ਕੇ ਜਾਊਗਾ।
ਇਹ ਹੱਥੋਂ ਪੈਸੇ ਦੇਵਾਂਗੇ, ਹੱਥੋਂ ਪੈਸੇ ਦੇਵਾਂਗੇ, ਹੱਥੋਂ ਦੇਵਾਂਗੇ ਪੈਸੇ।
ਕਾਲ ਕਰ ਲਿਓ, ਆ ਨੰਬਰ ਐਡਰੈਸ ਜਿਹੜੇ ਦੋਨੋਂ ਪਾਤੇ ਆ, ਇਹਨਾਂ ਤੇ ਕਾਲ ਕਰ ਲਿਓ। ਨੀਚੇ ਨਾ ਨੰਬਰ ਚੱਲਦੇ ਪਏ ਆ, ਬਾਈ ਉਹਨਾਂ ਦੇ ਨੰਬਰ ਨੇ। ਤੇ ਜੇ ਬਿਜ਼ੀ ਆਂਦਾ ਹੋਇਆ, ਪਹਿਲੀ ਗੱਲ ਤਾਂ ਨਾ ਵੀਡੀਓ ਦੀ ਡੇਟ ਦੇਖ ਲਿਓ ਵੀ ਕਿਹੜੀ ਡੇਟ ਨੂੰ ਪਈ। ਅੱਜ ਤਰੀਕ ਹੈਗੀ ਸ਼ੂਟ ਹੋਣ ਦੀ
ਚੌਦਾਂ ਤਰੀਕ ਹੈ ਜੀ, ਚੌਦਾਂ ਨਵੰਬਰ ਦੋ ਹਜ਼ਾਰ ਪੱਚੀ।
ਚੌਦਾਂ ਤਰੀਕ ਆ, ਚੌਦਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਇਹ ਵੀਡੀਓ ਸ਼ੂਟ ਹੋ ਰਹੀ ਆ। ਜ਼ਿਆਦਾ ਤੋਂ ਜ਼ਿਆਦਾ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਵੀ ਦੋ ਦਿਨਾਂ ਦੇ ਵਿੱਚ ਵਿੱਚ ਅਪਲੋਡ ਹੋ ਜਾਵੇ ਵੀਡੀਓ, ਤੇ ਜਿੱਦਾਂ ਹੀ ਅਪਲੋਡ ਹੋਈ ਸੋਲਾਂ ਤੱਕ ਅਪਲੋਡ ਹੋ ਜੂਗੀ, ਸੋਲਾਂ ਨਵੰਬਰ ਦੋ ਹਜ਼ਾਰ ਪੱਚੀ ਤੱਕ ਅਪਲੋਡ ਹੋ ਜੂਗੀ। ਕਾਲ ਕਰ ਲਿਓ, ਉਸ ਹਿਸਾਬ ਨਾਲ ਹੀ ਆ ਜਿਓ ਛੇਤੀ ਤੋਂ ਛੇਤੀ। ਤੇ ਜੇ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਇਹ ਤੁਹਾਡੀ ਜ਼ਿੰਮੇਵਾਰੀ ਬਣ ਗਈ ਆ, ਕਿਉਂਕਿ ਰੇਟ ਇਹੋ ਜਿਹੇ ਦਿੱਤੇ ਆ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।